ਇੱਕ ਮੰਦਬੁੱਧੀ ਨੂੰ ਕਿਸ ਤਰ੍ਹਾਂ ਉਸਦੇ ਪਰਿਵਾਰ ਤੋਂ ਚੋਰੀ ਇੱਕ ਪਰਿਵਾਰ ਵੱਲੋਂ 7 ਸਾਲ ਤੱਕ ਗੁਲਾਮ ਬਣਾ ਕੇ ਰੱਖਿਆ ਗਿਆ ਆਪਣੇ ਘਰ ਦੇ ਕੰਮ ਫ੍ਰੀ ਦੇ ਵਿੱਚ ਕਰਵਾਉਣ ਦੇ ਲਈ ਅਤੇ ਬਾਬਾ ਰਤਨਦੇਵ ਸੇਵਾ ਸੁਸਾਇਟੀ ਦੇ ਸਿੰਘਾਂ ਵੱਲੋਂ ਕਿਸ ਤਰ੍ਹਾਂ ਛਾਪਾ ਮਾਰ ਕੇ ਇਸ ਸ਼ਖਸ ਨੂੰ ਛੁਡਵਾਇਆ ਗਿਆ ਅਤੇ ਕਿਸ ਤਰ੍ਹਾਂ ਇਸ ਦਾ ਪਰਿਵਾਰ ਹੁਣ ਇਸ ਸੰਸਥਾ ਨੂੰ ਦੁਆਵਾਂ ਦੇ ਰਿਹਾ ਹੈ ਅਤੇ ਤੁਹਾਡਾ ਵੀ ਦਿਲ ਇਹ ਵੀਡੀਓ ਦੇਖ ਕੇ ਖੁਸ਼ ਹੋ ਜਾਵੇਗਾ ਜਦੋਂ ਇਸ ਸੰਸਥਾ ਦੇ ਸਿੰਘਾਂ ਨੇ ਇਸ ਸ਼ਖਸ ਨੂੰ ਛੁਡਵਾਇਆ, ਇਸ ਦੇ ਗੁਲਾਮੀ ਭਰੇ ਜੀਵਨ ਨੂੰ ਆਜ਼ਾਦ ਕਰਵਾਇਆ। ਆਓ ਦੇਖੋ ਇਹ ਪੂਰੀ ਵੀਡੀਓ।
ਕਰਦੇ ਵੀ ਜਿਹੜੇ ਹਨਾ ਤੁਸੀਂ ਮਾਂ-ਬਾਪ ਨੂੰ ਮਿਲਾਉਣੇ ਆ ਹਨਾ, ਵੀ ਸੰਸਥਾ ਬਹੁਤ ਵਧੀਆ ਚੱਲ ਰਹੀ ਹੈ। ਬਾਕੀ ਜਿਹੜੀ ਹੈਗੀ ਹੈ ਪੰਚਾਇਤ ਦਾ ਹੀ ਫੈਸਲਾ ਹੈ ਤੇ ਤੁਹਾਨੂੰ ਮੰਨਣਾ ਵੀ ਪਊਗਾ।
ਹੁਣ ਉਹ ਲੈ ਕੇ ਗਿਆ ਚਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਥੋੜਾ ਜਿਹਾ ਆਉਣ ਲੱਗੇ ਨਾਲ ਦੀ ਨਾਲ ਕੋਈ ਹੋਰ ਆ ਗਿਆ।
ਹੋਰ ਠੀਕ ਹੈ ਵੀਰ ਜੀ?
ਵਧੀਆ। ਕਿੱਥੇ ਨੇ ਪਰਿਵਾਰ, ਕਿੱਥੇ ਆ?
ਆ ਗਏ, ਬੱਚਾ ਲੈ ਕੇ ਆਉਂਦੇ ਆ। ਅੰਦਰ ਹੀ ਗਏ, ਪਰ ਜਾ ਲੈਣ ਦਿਓ, ਕੋਈ ਨਹੀਂ, ਜਾਓ।
ਇਹ ਵੀਰ ਹੁਣ ਵੀ ਪਿੰਡੋਂ ਸੱਜਣ।
ਹਾਂਜੀ ਹਾਂਜੀ ਹਾਂਜੀ।
ਆਜੋ ਯਾਰ।
ਹੋਰ ਠੀਕ ਹੈ ਜੀ?
ਆਵੇ ਨਾਲ ਹੀ।
ਆਜੋ ਬਾਈ, ਆਪਦੇ ਪਿੰਡ ਦੇ ਬੰਦਿਆਂ ਦੀ ਮਾੜੀ ਮੋਟੀ ਕਰਤੂਤ ਤਾਂ ਵੇਖ ਲਓ, ਦੂਰ ਖੜ ਕੇ ਆ ਯਾਰ ਹੈਂ।
ਹੋਰ ਠੀਕ ਹੈ ਜੀ? ਹੋਰ ਠੀਕ ਹੈ ਵੀਰੇ?
ਇਹ ਨਹੀਂ ਦੱਸਿਆ, ਕਹਿੰਦੇ ਯਾਰ ਆਹ ਨਹੀਂ।
ਯਾਰ ਗੱਲ ਪਤਾ ਕੀ ਆ? ਆਹ ਬੰਦਾ ਆਹ ਲਾਲ ਪੱਗ ਵਾਲਾ।
ਹਾਂਜੀ ਹਾਂਜੀ।
ਇਹਦਾ ਬੱਚਾ ਵਿਚਾਰੇ ਦਾ।
ਅੱਛਾ ਜੀ।
ਸਵੇਰੇ ਆਪਾਂ ਕਿੰਨੇ ਵਜੇ ਆਏ ਬਾਬਾ ਜੀ?
ਆਪਾਂ ਹਾਂਜੀ।
ਮੈਨੂੰ ਪਤਾ ਹੀ, ਉੱਥੇ ਗੱਡੀਆਂ ਖੜੀਆਂ ਤੁਹਾਡੀਆਂ। ਉੱਥੋਂ ਰਾਹ ਪੁੱਛ ਕੇ ਵਾਪਸ ਮੁੜ ਹਾਂ ਹਾਂ।
ਮਤਲਬ ਉਸ ਟਾਈਮ ਤੁਸੀਂ ਚਾਹ ਪੀ ਲਈ ਸੀ?
ਤੇ ਲਾਗੋਂ ਨੀ ਲੰਘੇ ਵੀਰ ਜੀ?
ਨਹੀਂ ਨਹੀਂ।
ਨਹੀਂ ਪੀਤੀ ਸੀ ਨਾ? ਫਿਰ ਦੇਖ ਲਓ ਕਿਹੜਾ ਵੇਲਾ ਹੋਣਾ।
ਜਾਂਦਾ
ਅਸੀਂ ਜੱਦੇ ਖੜੇ ਆ ਵੀਰ, ਇਹਨਾਂ ਨੂੰ ਪੁੱਛੋ ਵੀ ਇਹਨਾਂ ਨੇ ਸਾਨੂੰ ਦੇਖਿਆ ਪਿੰਡ ਦੇ ਬਾਹਰ ਗੱਡੀਆਂ ਖੜੇ, ਅਸੀਂ ਕਿਹਾ ਵੀ ਤੂੰ ਚਾਹ ਪੀ ਲਈ?
ਤੁਹਾਡੇ ਲਾਗੋਂ ਮੋੜੀ ਗੱਡੀ ਸੀ।
ਕੋਲੋਂ ਮੋੜ।
ਹਾਂਜੀ ਹਾਂਜੀ।
ਠੀਕ ਹੈ। ਮੁੰਡਾ ਉਹ ਰੇਸ਼ਮ ਦਾ।
ਉਹ ਮੁੰਡਾ ਕਿਹਦਾ ਵਾ?
ਇਸੇ ਦਾ ਇੱਕ ਉਹ ਕਹਿੰਦਾ ਮੇਰਾ ਭਤੀਜਾ, ਉਹ ਕਹਿੰਦਾ ਮੇਰਾ ਚਾਚਾ।
ਲਓ ਜੀ। ਉਰੇ ਆ ਵੀਰ, ਉਹ ਨਹੀਂ ਹੁੰਦਾ।
ਔਰ ਬੁਲਾਈ ਬੁਲਾਈ, ਦੇਖ ਭੱਜ ਗਿਆ ਪਰੇ ਨੂੰ।
ਉਹ ਕੋਈ ਨਹੀਂ, ਕੋਈ ਨਹੀਂ, ਇੱਧਰ ਆ ਜਾਓ, ਕੋਈ ਨਹੀਂ, ਕੋਈ ਨਹੀਂ, ਉਹ ਆ ਜਾਓ।
ਭਾਈ, ਉਹ ਭੱਜਦਾ ਵੇ, ਭੱਜਦਾ ਨਹੀਂ ਹੋਣਾ ਨੂੰ। ਉਹ ਭਾਈ ਭਾਈ, ਉਹ ਫੜੀ ਇਹਨੂੰ, ਫੜੀ
ਇਹਨੂੰ, ਫੜ ਕੇ ਲੈ ਇਹਨੂੰ।
ਓਏ ਆ ਜਾਓ ਜੀ। ਕੋਈ ਨਹੀਂ ਬਾਬਾ ਜੀ।
ਉਹਨੇ ਪਿਓ ਹੀ ਬਦਲਤਾ ਗੁਰੂਆ, ਜਾ ਓਏ।
ਉਹ ਪਿਓ ਬਦਲਤਾ।
ਪਿਓ ਹੀ ਬਦਲਤਾ ਹੀ।
ਕਹਿੰਦਾ ਵੀਰੇ ਮੇਰਾ ਪਿਓ ਹੀ ਨਹੀਂ ਆ। ਇਹ ਮੈਨੂੰ ਲੱਗਦਾ ਸਾਰਾ ਟੱਬਰ ਹੀ ਇਦਾਂ ਦਾ।
ਦੱਸੋ ਬਾਈ ਹੁਣ ਕਰਤੂਤ ਬੰਦੇ ਦੀ।
ਇਹ ਮੈਨੂੰ ਲੱਗਦਾ
ਜੇ ਬੰਦੇ 'ਚ ਕੋਈ ਸੱਚਾਈ ਹੋਵੇ।
ਮੈਨੂੰ ਲੱਗਦਾ ਸਾਰਾ ਹੈਂ?
ਡਾਂਗ ਡਾਂਗ ਵਾਹੁਣ ਮੇਰਾ ਪਿਓ ਨਹੀਂ ਗਾ ਇਹ, ਕਹਿੰਦਾ ਮੇਰਾ ਚਾਚਾ, ਉਹ ਕਹਿੰਦਾ ਮੇਰਾ ਭਤੀਜਾ ਇਹ।
ਇਹ ਦੁੱਖ ਲੱਗਦਾ ਯਾਰ, ਦੁੱਖ ਲੱਗਦਾ ਉਹ ਵਿਚਾਰੇ ਦਾ ਮੁੰਡਾ ਵਿਚਾਰੇ ਦਾ। ਜੇ ਇਹਦਾ ਭਰਾ ਆਇਆ ਹੁੰਦਾ ਨਾ ਨਾਲ ਨਿੱਕਾ, ਤੇ ਉਹਨੇ ਉਹ ਕੁੱਟ ਸੁੱਟਣਾ ਸੀ ਇਹਨੂੰ ਜਾਂ ਇਹਨਾਂ ਨੂੰ ਕੁੱਟ ਸੁੱਟਣਾ ਸੀ। ਉਹਨੇ ਨਾਲ ਨਹੀਂ ਲੈਂਦਾ, ਮੈਂ ਕਿਹਾ ਤੂੰ ਗਰਮ ਹੋ ਜਾਣਾ ਉੱਥੇ। ਲਓ ਜੀ, ਲੈ ਆਂਦਾ ਇਹ ਬੱਚਾ।
ਦਰਖਤ ਓਲੇ ਲੱਗਾ ਕਿ ਉਹ ਭੱਜਣ ਡਿਆ ਕਿ ਨਹੀਂ ਭੱਜਣ ਡਿਆ।
ਲਓ ਬਣਾਓ ਵੀਡੀਓ।
ਆ ਗਿਆ। ਵਾਹਿਗੁਰੂ।
ਗੁਰੂਆ ਠੰਡ ਹੋਏ, ਲੀੜੇ ਵੇ ਨਵਾਇਆ ਹੀ।
ਕੱਪੜੇ ਕੁਪੜੇ ਬਦਲ ਕੇ ਦਿੱਤੇ ਆ।
ਸਰਪੰਚ ਸਾਹਿਬ, ਇਹ ਰੇਸ਼ਮ ਦਾ ਘਰ ਹੀ ਹੈ ਨਾ? ਹੈਨਾ?
ਹਾਂਜੀ।
ਆਹ ਵੇਖੋ।
ਰੇਸ਼ਮ ਹੁਣ ਆਪ ਤਾਂ ਆਇਆ ਨਹੀਂ।
ਆਹ ਬੱਚਾ ਦੇਖੋ, ਹੁਣ ਇਹਨੂੰ ਨਵਾ ਧਵਾ ਕੇ ਫੜਾਤਾ ਵਾ, ਨਵਾ ਧਵਾ ਕੇ ਤੇਲ ਤੋਂ ਲਾਇਆ ਵੇ, ਤੇਲ ਤੋਂ ਲਾਇਆ।
ਆਇਆ ਤੈਨੂੰ।
ਹੁਣ ਇਹਦਾ ਤਾਂ ਨਾ ਕੀ ਨਾਂ ਕੀ ਬਈ ਤੇਰਾ? ਹੈਂ? ਮੇਰਾ ਪੁੱਤ ਨਹੀਂ ਕੁਝ ਨਹੀਂ ਆਂਦੀ ਤੈਨੂੰ। ਰੋਣਾ ਰੋਣਾ ਲੈ, ਰੋਣਾ ਮੇਰਾ ਪੁੱਤ, ਰੋਣਾ ਨਹੀਂ, ਰੋਣਾ ਨਹੀਂ, ਰੋਣਾ। ਇਧਰ ਆ, ਇਧਰ ਆ, ਇਧਰ ਆ, ਇਧਰ ਆ, ਰੋਣਾ ਨਹੀਂ ਆ। ਕੌਣ ਨਹੀਂ, ਕੋਈ ਨਹੀਂ ਮਾਰਦਾ ਤੈਨੂੰ ਹੁਣ, ਕੋਈ ਨਹੀਂ ਮਾਰਦਾ ਤੈਨੂੰ। ਡਰਨਾ ਡਰਨਾ, ਵੇਖ ਪਤਾ ਨਹੀਂ ਕਿੰਨਾ ਕੁ ਡਰਿਆ ਪਿਆ ਆ। ਆ ਵੇਖੋ ਵੀਰ, ਪਤਾ ਨਹੀਂ ਕਿੰਨਾ ਚਿਰ ਹੋ ਗਿਆ ਇਹਨੂੰ। ਆ ਵੇਖ, ਕੋਈ ਗੱਲ ਨਹੀਂ, ਕਹਿੰਦਾ ਇੱਕ ਡਰਨਾ ਡਰਨਾ ਡਰਨਾ, ਰੋਣਾ। ਓਏ ਬਾਬਾ ਜੀ, ਪਤਾ ਨਹੀਂ ਕਿੱਦਾਂ ਕਿੰਨਾ ਕੁ ਡਰਾਇਆ ਵਿਚਾਰੇ ਨੂੰ।
ਕੀ ਪਤਾ ਕਿੰਨਾ ਕੁੱਟਿਆ ਉਹਨਾਂ ਨੇ।
ਹਾਂ,
ਦਿਸੀ ਜਾਂਦਾ ਲੱਤਾਂ ਤੋਂ ਹੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਆ ਜਾ, ਆ ਜਾ, ਰੋਣਾ ਨਹੀਂ।
ਤੈਨੂੰ ਕੋਈ ਨਹੀਂ ਆਂਦਾ ਹੁਣ।
ਬਸ ਯਾਦ ਹੋ ਗਿਆ।
ਆਪਣਾ ਬੱਚਾ। ਆ ਜਾ ਮੇਰਾ ਪੁੱਤ, ਆ ਜਾ, ਆ ਜਾ। ਛੱਡ ਦੇ, ਛੱਡ ਦੇ, ਰੋਣਾ। ਮੇਰੀ ਗੱਲ ਸੁਣ, ਤੈਨੂੰ ਕੁਛ ਨਹੀਂ ਆਂਦੇ, ਤੈਨੂੰ ਅਸੀਂ ਲੈਣ ਆਏ ਆ। ਤੈਨੂੰ ਪੈਸੇ ਲੈਣੇ ਆ? ਮਾਰਦੇ ਤੈਨੂੰ? ਮੇਰਾ ਪੁੱਤ ਨਹੀਂ ਆ।
ਉਹ ਕਾਕੇ।
ਓਏ ਆਵੇ।
ਉਹ ਤੇਰੇ ਘਰੇ ਚੱਲਣਾ ਪੰਗੇ।
ਤੇਰੇ ਮੰਮੀ ਕੋਲ।
ਮੰਮੀ ਡੈਡੀ ਕੋਲ ਛੱਡ। ਉਹ ਤੇਰੇ
ਓਏ ਗੱਲ ਤੇ ਸੁਣ, ਗੱਲ ਤੇ ਸੁਣ, ਗੱਲ ਤੇ ਸੁਣ। ਚੁੱਪ। ਪਤਾ ਨਹੀਂ ਵੀਰ ਜੀ ਕਿੰਨਾ ਕੁ ਡਰਿਆ, ਪਤਾ ਨਹੀਂ ਕਿੰਨਾ ਕਿੰਨਾ ਕੁ ਕੁੱਟਿਆ। ਇੱਕ ਵੀਡੀਓ ਤੇ ਮੇਰੇ ਕੋਲ ਆਈ ਆ, ਡੰਡਾ ਫੜ ਕੇ ਤੇ ਤੇ ਮਾਰਨੇ।
ਚੁੱਪ ਕਰ, ਰੋਣਾ ਨੀ, ਰੋਣਾ।
ਬੰਦਾ ਯਾਰ ਤੂੰ ਬੰਨ ਪੈ ਗਿਆ, ਤੈਨੂੰ ਸ਼ਰਮ ਆਉਣੀ ਚਾਹੀਦੀ, ਉਹ ਵਿਚਾਰਾ ਕਿੰਨਾ ਡਰਿਆ ਪਿਆ। ਸਾਰੀ ਦਿਹਾੜੀ ਕੰਮ ਕਰਦਾ ਉਹ।
ਚੁੱਪ ਕਰ ਜਾ, ਚੱਲ ਚੁੱਪ ਕਰ, ਚੁੱਪ ਕਰ, ਚੁੱਪ ਕਰ।
ਸ਼ੁਕਰ ਕਰ ਤੂੰ ਬਚ ਗਿਆ।
ਘਰੇ।
ਆ ਛੱਡ, ਛੱਡ ਦੇ, ਛੱਡ ਦੇ, ਖੁੱਲੇ ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ, ਛੱਡ
ਉਹ ਗੱਲ ਤਾਂ ਸੁਣ।
ਨਹੀਂ ਬਾਬੇ, ਤੁਹਾਡੇ ਮੁੰਡੇ ਨੂੰ ਏਦਾਂ ਕੋਈ ਗੁਲਾਮ ਬਣਾ ਕੇ 10 ਦਿਨ ਕੰਮ ਕਰਾ ਸਕਦਾ?
ਬਾਈ ਜੀ, ਹੁਣ ਮੈਂ ਨਹੀਂ ਦੇਤਾ, ਮੈਂ ਕੋਈ ਮਾੜਾ ਬੋਲਿਆ? ਖੁਦ ਬੱਚਾ ਕਹੀ ਜਾਂਦਾ ਮੇਰਾ ਡੈਡੀ ਨਹੀਂ।
ਆਹੋ, ਉਹਨੇ ਡੈਡੀ ਬਦਲਤਾ।
ਬਾਬਾ ਜੀ ਐ ਨਹੀਂ
ਆਹ ਮੁੰਡਾ ਭੱਜ ਗਿਆ ਕਣਕ।
ਏਦਾਂ ਨਹੀਂ ਜਾਣਾ ਹੁਣ।
ਬਾਬਾ ਜੀ, ਐ ਨਹੀਂ ਜਾਣਾ।
ਉਹਦਾ ਵੀਰੇ 7-8 ਸਾਲ ਕੰਮ ਕੀਤਾ ਇਹਦੇ ਘਰੇ, 7-8 ਸਾਲ ਕੰਮ ਕੀਤਾ ਵਾ।
ਲੈਣਾ ਉਹਦਾ ਹਿਸਾਬ।
ਠੀਕ ਹੈ ਜੀ, ਉਹਦਾ ਹਿਸਾਬ ਦੇ ਦੇ।
ਮੁੰਡਾ ਮੁੱਕਰ ਗਿਆ ਜੀ। ਇਹ ਕਹਿੰਦਾ ਮੇਰਾ ਮੁੰਡਾ ਹੀ ਹੈ ਨਹੀਂ। ਇਹ ਕਹਿੰਦਾ ਸਾਨੂੰ ਆਪਦੇ ਮੁੰਡੇ ਨੂੰ ਕਹਿੰਦਾ, ਜਿਹੜਾ ਨੇ ਆਪ ਜੰਮਿਆ ਦੀ ਘਰ ਵਾਲੀ ਨੇ ਜੰਮਿਆ, ਇਹਦਾ ਮੁੰਡਾ ਆਪਦੀ ਨਹੀਂ ਲਾਤ, ਇਹ ਉਹਨੂੰ ਕਹਿੰਦਾ ਆਪਦੀ ਲਾਤ।
7-8 ਸਾਲ ਕੰਮ ਕੀਤਾ ਤੇਰੇ ਘਰੇ, ਠੀਕ ਆ, ਗੁਲਾਮ ਬਣਾ ਕੇ ਰੱਖਿਆ ਤੇਰੇ ਕਾਰਵਾਈ ਵੀ ਹੁੰਦੀ।
ਮੈਂ ਬੇਨਤੀ ਕਰਦਾ, ਮੈਂ ਬੇਨਤੀ
ਉਹ ਸਰਪੰਚ ਸਾਹਿਬ ਨੇ ਅਸੀਂ ਸੁਣਨੀ ਸਾਡੇ ਵੱਡੇ ਭਰਾ ਨੇ, ਪਰ ਤੂੰ ਨਹੀਂ ਬੰਦਿਆਂ ਵਾਲੀ ਕੀਤੀ ਨਾ ਤੂੰ ਬੰਦਾ।
ਚਾਹ ਪਾਣੀ ਬਣਾਉਂਦਾ ਰਿਹਾ, ਕਿਹੜੀ ਖਾਸ ਗੱਲ
ਯਾਰ ਬਾਈ, ਉਹ ਗੱਲ ਹੈ, ਮੈਂ
ਉੱਠੇ।
ਨਹੀਂ, ਮਾਫੀ ਦੀ ਗੱਲ ਬਾਬੇ, ਮਾਫੀ ਮੰਗਦਾ ਉਹਦੇ 7 ਸਾਲ ਵਾਪਸ ਕਰ ਦੇਂਗੇ। ਮਾਫੀ ਮੰਗਿਆ ਨਹੀਂ, ਮਾਫੀ ਮੰਗਿਆ 7 ਸਾਲ ਵਾਪਸ ਹੋ ਜਾਣਗੇ। ਛੱਡ ਦੇ, ਛੱਡ ਦੇ ਵੀਰ, ਛੱਡ ਦੇ, ਛੱਡ ਦੇ ਔਰ ਰਿਲੈਕਸ ਹੋ ਲੈਂਦੇ। ਉਹ ਬੂਹਾ ਮਾਰ ਦੇ, ਬੂਹਾ ਮਾਰ ਦੇ।
ਨਹੀਂ, ਇਹਨੇ ਉਹ ਬਾਹਰ ਭੱਜਣਾ।
ਓਏ, ਬੂਹਾ ਮਾਰਦਾ ਉਹ।
ਬਾਹਰ ਲਾ ਦੇ।
ਬਾਹਰ ਮਾਰ, ਬਾਹਰ ਮਾਰ, ਬਾਹਰ ਮਾਰ ਦੇ।
ਹੈ ਤੇ ਕੀ ਕੀ ਕਹਿੰਦਾ?
ਉਹ ਡਰੀ ਡਰੀ ਜਾਂਦਾ ਵਿਚਾਰਾ।
ਕੀ ਕੀ ਕਹਿੰਦਾ ਸੀ ਤੈਨੂੰ ਇਹ? ਹੈ?
ਦੇ ਦੇ ਫੋਨ, ਦੇ ਦੇ ਫੋਨ ਫੜਾ ਦੇ।
ਕਿੱਥੇ ਕਿੱਥੇ ਜਾਣਾ ਹੈ?
ਫੋਟੋ ਨਾ ਦੇ ਪਰ। ਲੈ ਜਾ ਨਾਲ, ਲੈ ਜਾ, ਲੈ ਜਾ ਨਾਲ, ਲੈ ਜਾ ਨਾਲ। ਉਹ ਡਰਿਆ ਵਾ।
ਕਿੱਥੇ ਜਾਣਾ, ਕਿੱਥੇ ਜਾਣਾ ਹੈ? ਸਾਦਕਾ ਤੇਰਾ ਪਿੰਡ ਹੈ? ਹੈ?
ਮੇਰਾ ਪੁੱਤ।
ਆ ਘਰੇ ਜਾਣਾ, ਘਰੇ ਜਾਣਾ।
ਛੱਡ, ਛੱਡ, ਛੱਡ ਦੇ, ਮੈਨੂੰ ਤਰੀਕਾ ਵਾ ਹੈਗਾ। ਵਾਹਿਗੁਰੂ, ਵਾਹਿਗੁਰੂ, ਮੇਰਾ ਪੁੱਤ, ਮੇਰਾ ਪੁੱਤ। ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੋ।
ਕੋਈ ਨਹੀਂ ਮਾਰਦਾ ਤੈਨੂੰ।
ਇਹਦਾ ਧਿਆਨ ਰੱਖੀ ਇੱਥੇ, ਠੀਕ ਆ? ਚੁੱਪ ਚੁੱਪ ਚੁੱਪ। ਉਹ ਯਾਰ ਡਰ ਜੇ ਗਿਆ ਵਾ ਅਸਲ 'ਚ, ਜ਼ਿਆਦੇ ਜਾਣੇ ਵੇਖ ਕੇ ਡਰ ਗਿਆ, ਡਰ ਗਿਆ।
ਉਹ ਤੇਰੇ ਭਰਾ ਕੋਲੇ ਚੱਲਾਂਗੇ।
ਡਰ ਗਿਆ। ਕੋਈ ਗੱਲ ਨਹੀਂ, ਕੁਝ ਨਹੀਂ ਜਾਂਦਾ ਸ਼ਮਸ਼ੇਰ ਸਰਵਣ, ਕਿਤੇ ਨਹੀਂ ਜਾਂਦਾ।
ਕਿਤੇ ਨਹੀਂ ਜਾਂਦਾ।
ਉਹ ਡਰਿਆ ਪਿਆ ਵਿਚਾਰਾ, ਦਿਮਾਗੀ ਤੇ ਸਹੀ ਨਹੀਂ ਉਹ। ਰਹਿਣ ਦੋ ਉਹਨੂੰ, ਬਹਿ ਲੈਣ ਦੋ ਉਹਨੂੰ, ਉੱਥੇ ਬਹਿ ਲੈਣ ਦੋ। ਸ਼ਮਸ਼ੇਰ ਸਰਵਣ, ਬਹਿ ਲੈਣ ਦੋ, ਕੋਈ ਗੱਲ ਨਹੀਂ, ਕਿਤੇ ਨਹੀਂ ਜਾਂਦਾ ਉਹ। ਉਹਦੇ ਲਾਗੇ ਉਹਦਾ ਧਿਆਨ ਰੱਖ।
ਕੀ ਪਤਾ ਇਹਨੂੰ ਤੂੰ ਕੀ ਖਵਾਇਆ, ਕੀ ਖਵਾ ਖਵਾ ਕੰਮ ਕਰਾਉਂਦਾ ਰਿਹਾ।
ਉਹ ਕਿੰਨਾ ਡਰਿਆ ਉਹ, ਕਿੰਨਾ ਬੱਚਾ ਡਰਿਆ।
ਸਾਲ ਹੋ ਗਏ।
ਤੁਹਾਡੇ ਕਿੰਨੇ ਬੱਚੇ ਆ? ਤੁਹਾਡੇ ਕਿੰਨੇ ਬੱਚੇ ਆ? ਇੱਕ ਬੱਚਾ, ਉਹ ਮੁੰਡਾ ਹੀ ਹੈ ਨਾ। ਤੁਹਾਡੇ ਮੁੰਡੇ ਨੂੰ ਮੈਂ ਖੜ ਕੇ ਉੱਥੇ ਆਸ਼ਰਮ ਦੇ ਵਿੱਚ ਸਾਲ ਇੱਕ ਕੰਮ ਕਰਾਵਾਂ, ਉਤੋਂ ਤਨਖਾਹ ਨਾ ਦੇਵਾਂ, ਉਤੋਂ ਕੁੱਟਮਾਰ ਕਰਾਂ, ਜਰੋਗੇ ਤੁਸੀਂ ਕਿ ਨਹੀਂ?
ਚਲੋ ਜੀ, ਮੈਂ ਤਾਂ ਮਾਫੀ ਮੰਗਦਾ।
ਮਾਫੀ ਮੰਗਿਆ ਨਹੀਂ ਬਾਬੇ ਕੁਝ ਹੁੰਦਾ।
ਤੂੰ ਕਹਿੰਦਾ ਮੈਂ ਗੋਹਾ ਕੂੜਾ ਆਪ ਲੀੜੇ ਉਹਦੇ ਪਾ ਕੇ
ਮੈਨੂੰ
ਉਹਦਾ ਹਿਸਾਬ ਦੇ ਤੂੰ, ਮਾਫੀ ਮੁਫੀ ਦਾ ਕੋਈ ਮਤਲਬ ਨਹੀਂ।
5 ਸਾਲ ਮੈਨੂੰ ਮੇਰੇ ਕੋਲ ਹੀ 5-6 ਸਾਲ ਘੱਲ ਦੇ ਤੇ ਬਾਅਦ 'ਚ ਮੈਂ ਵੀ ਮਾਫੀ ਮੰਗ ਲੂੰਗਾ।
ਤੂੰ ਹੀ ਇਕੱਲਾ ਹੋ ਗਿਆ ਸਭ ਕੁਝ ਵੀ ਮਾਫੀ ਮੰਗ ਕੇ ਖੜਾ ਛੁੱਟ ਜੂ। ਉਹਦਾ ਪੈਸਾ ਦੇ ਤੇ ਰੱਖ ਦੇ ਹਿਸਾਬ ਉਹਦਾ।
6-7 ਸਾਲ ਕੰਮ ਕੀਤਾ ਤੁਹਾਡੇ ਘਰੇ ਉਹਨੇ ਤੇ ਇੱਕ ਸਾਲ ਦਾ ਤੁਹਾਨੂੰ ਪਤਾ ਵੀ ਕੀ ਚੱਲਦਾ ਵਾ। ਤੇ ਸਾਰੇ ਡੰਗਰਾਂ ਦਾ, ਔਰ ਡੰਗਰ ਵਿਖਾ ਉਹਨਾਂ ਦੇ ਡੰਗਰ। ਅੱਜ ਜੀ ਤੁਹਾਡੇ ਆ ਜਿਹੜਾ ਝੋਨਾ ਵਾ, ਇਕੱਲੇ ਬੰਦੇ ਨੇ ਝੋਨੇ ਦੀ ਟਰਾਲੀ ਭਰੀ ਉਸ ਬੰਦੇ ਨੇ, ਠੀਕ ਹੈ ਜੀ। ਸਾਰੀ ਵੀਡੀਓ ਮੇਰੇ ਕੋਲ, ਠੀਕ ਹੈ ਜੀ। ਉਹ ਤੁਹਾਡਾ ਕੱਲਾ ਡੰਗਰਾਂ ਦਾ ਗੋਹਾ ਸੁੱਟਦਾ, ਤੁਸੀਂ ਨਹਾਉਣ ਡਏ ਸੀਗੇ, ਤੁਸੀਂ ਨਹਾਉਣ ਡਏ ਸੀਗੇ, ਉਹ ਵਿਚਾਰਾ ਗੋਹਾ ਸੁੱਟਣ ਡਿਆ ਸੀਗਾ।
ਤੂੰ ਨਹਾਉਣਾ ਪਿਆ ਸਰਦਾਰ ਬੰਦਾ ਬਾਥਰੂਮ ਕਹਿੰਦਾ ਨਹਾਉਂਦਾ ਪਿਆ ਮੈਂ, ਉਹ ਵਿਚਾਰਾ ਗੋਹੇ ਨਾਲ ਚੱਕੀ ਬੱਠਲ ਜਾਂਦਾ ਉੱਥੇ ਭੱਜਿਆ ਆ। ਹੁਣ ਨਹਾ ਕੇ ਗਿੱਲਾ ਤੌਲੀ ਤੂਲੀ ਮਾਰ ਕੇ ਖੜਾ ਕਰਤਾ ਵਿਚਾਲੇ ਨੇ
ਸ਼ੁਕਰ ਕਰੋ ਅਸੀਂ ਨਾਲ ਪੁਲਿਸ ਨਹੀਂ ਲੈ ਕੇ ਆਂਦੀ।
ਚਲੋ ਉਹ ਤਾਂ ਠੀਕ ਹੈ ਸਰਪੰਚ ਸਾਹਿਬ, ਹੁਣ ਤੁਸੀਂ।
ਨਹੀਂ ਸਰਪੰਚ ਸਾਹਿਬ, ਨਿਆਂ ਲੈ ਦਿਓ।
ਸਾਹਿਬ, ਅਸੀਂ ਤਾਂ ਪੈਸੇ ਦਾ ਹਿਸਾਬ ਕੱਲੇ ਕੱਲੇ ਟਾਈਮ ਕੰਮ ਪਾਈ ਪਿਆ ਦੇਣਾ ਪੈਣਾ ਇਹਨੂੰ।
ਤੁਹਾਡੇ ਪਿੰਡ ਜੋ ਚੱਲਦਾ ਹਿਸਾਬ ਅੱਲਾ, ਅਸੀਂ ਇਸ ਬੱਚੇ ਨੂੰ ਮਤਲਬ ਕਿ ਇਹਨੂੰ ਕੈਦ ਵੀ ਕਰਾ ਸਕਦੇ ਆ। ਠੀਕ ਹੈ ਜੀ, ਮੈਂ ਪੱਤਰਕਾਰ ਇੱਥੇ ਲਿਆ ਕੇ ਬਹਾ ਦਿੱਤੇ, ਤੈਨੂੰ ਹਿਸਾਬ ਦੇਣਾ ਬਰਾਬਰ।
ਚਲੋ ਜੀ, ਕੋਈ ਗੱਲ ਨਹੀਂ, ਆਪਾਂ ਚੱਲਦੇ ਹਾਂ ਇੱਕ ਵਾਰੀ ਚਾਹ ਪਾਣੀ ਪੀਂਦੇ ਆ, ਇੰਨੀ ਦੂਰੋਂ ਆਏ ਆ ਤੁਸੀਂ, ਆਪਾਂ ਚੱਲਦੇ ਆ।
ਹਾਂ, ਨਹੀਂ ਚਾਹ ਪਾਣੀ ਕੋਈ ਨਹੀਂ, ਆਪਾਂ ਪੀ ਲਾਂਗੇ।
ਨਹੀਂ ਨਹੀਂ ਯਾਰ,
ਚਾਹ ਪਾਣੀ ਕੋਈ ਫੇਰ
ਇਹਦਾ ਇਹਨੂੰ ਕਹੇ ਨਿਆਂ ਦਵਾ ਦੇ ਤੁਹਾਨੂੰ।
ਇੰਨੀ ਦੂਰੋਂ ਆਏ ਆ ਤੁਸੀਂ।
ਪੀ ਲਾਂਗੇ, ਕੋਈ ਗੱਲ ਨਹੀਂ।
ਨਹੀਂ ਨਹੀਂ
ਸਰਪੰਚ
ਇਹਨਾਂ ਤੋਂ ਹਿਸਾਬ ਕਰੋ
ਯਾਰ, ਇਹਦਾ ਨਿਆਂ
ਸਾਹਿਬ, ਤੁਸੀਂ ਵੱਡੇ ਮੋਹਤਬਾਰ ਜੇ, ਇਹਦਾ ਹਿਸਾਬ ਦਵਾ ਦਿਓ।
ਬਾਬਾ ਜੀ, ਹਿਸਾਬ ਕਰਾਓ ਇਹਨੂੰ, ਬਹਾਓ ਇੱਥੇ, ਇਹਨਾਂ ਹਿਸਾਬ ਕਰਾਓ ਇਹਦਾ, ਕਰ ਵੀ ਹਿਸਾਬ ਉੱਥੇ ਬੰਦੇ ਦੇ ਵਿੱਚ ਬੈਠ ਕੇ ਦੇ ਹਿਸਾਬ ਉਹਦਾ ਬੰਦੇ ਦਾ।
ਠੀਕ ਹੈ ਜੀ। ਹਾਂ,
ਬਥੇਰਾ ਝੋਨਾ ਪਿਆ ਤੇਰੇ ਕੋਲ, ਢੇਰ ਲੱਗੇ, ਗੱਲ ਹੀ ਕੋਈ ਨਹੀਂ। ਇਹ ਤਾਂ ਤੂੰ ਜਾਨਾ ਕਿੱਧਰ ਨਾਲੇ ਹੁਣ ਉਹ ਦੇਖ ਲੈ।
ਸਰਵਣ, ਸਰਵਣ, ਸਰਵਣ ਕਿੱਥੇ ਆ? ਉਹਦੇ ਕੋਲ ਹੋਣਾ ਮੁੰਡੇ ਕੋਲ। ਹਾਂ ਗੁਰੂ, ਕਿੱਡਾ ਚੰਗਾ ਬਾਬੇ ਸਰਦਾਰ ਬੰਦਾ ਵਾ, ਐਡਾ ਘਰ ਸੋਹਣਾ ਬਣਾਇਆ ਰੱਬ ਨੇ, ਚਲੋ ਰਿਜ਼ਕ ਦਿੱਤਾ, ਦੇਵੇ ਵੀ ਹਰ ਕਿਸੇ ਨੂੰ ਦੇਵੇ, ਪਰ ਸ਼ਰੇਆਮ ਅੱਖਾਂ ਸਾਹਮਣੇ ਬੰਦਾ ਭੱਜਾ ਮੁੱਕਰ ਗਿਆ।
ਉਹ ਮਾੜਾ ਜਿਹਾ ਇੱਥੇ ਬੰਦੇ ਖੜੇ ਆ, ਬਾਹਰ ਗੇੜੇ ਦੇਣ ਲੱਗ ਗਿਆ ਲੈ। ਤੂੰ ਸਰਕਸ ਦਾ ਕੰਮ ਚੱਲਦਾ ਇੱਥੇ।
ਨਹੀਂ, ਮੈਂ ਤਾਂ ਸਰਪੰਚ ਸਾਹਿਬ ਤੁਸੀਂ ਖੜੇ ਹੋ, ਮੈਂ ਗੱਲ ਤੁਹਾਡੇ ਨਾਲ ਸਹਿਮਤ ਹਾਂ ਜੀ।
ਸਰਪੰਚ ਸਾਹਿਬ ਜੀ, ਸਿੱਧੀ ਗੱਲ, ਅਸੀਂ ਆਏ ਵਾਂ ਸੰਸਥਾ ਵੱਲੋਂ,
ਸਹਿਮਤ ਤਾਂ ਦੋ ਵੀ ਹਿਸਾਬ ਫਿਰ।
ਨਿਕਲਦਾ ਜਿਵੇਂ ਕਿ
ਪਿਆਰ ਨਾਲ ਗੱਲ ਕਰਨਾ ਆ, ਠੀਕ ਹੈ ਜੀ।
ਵੀਡੀਓ ਵੇਖਿਆ ਮੈਂ।
ਇਹਨਾਂ ਦੇ ਜੋ ਹੱਕ ਬਣਦਾ ਬੱਚੇ ਦਾ ਉਹ ਦਵਾਓ, ਠੀਕ ਹੈ ਜੀ। ਨਹੀਂ ਤੇ ਫਿਰ ਆਪਾਂ ਕਿ ਪੁਲਿਸ ਰਿਪੋਰਟ ਕੀਤੀ, ਹੁਣੇ ਸਾਡੇ ਕੋਲ ਸਾਰਾ ਪ੍ਰੂਫ ਹੈਗਾ, ਬੱਚਾ ਵੀ ਮਿਲ ਪਿਆ ਵਾ, ਸਾਰਾ ਪ੍ਰੂਫ ਹੈਗਾ।
ਲੈ ਅਸੀਂ ਲੈਣਾ ਦੂਜੇ ਤਰੀਕੇ ਵੀ ਲੈਣਾ ਸੀ।
ਮੰਦਬੁੱਧੀ ਦਾ ਆਪਾਂ ਮੰਦਬੁੱਧੀ ਤੋਂ ਕੰਮ ਹੀ ਨਹੀਂ ਕਰਾ ਸਕਦੇ।
ਇਸ ਤੇ ਪਰਚਾ ਹੋਣਾ ਮੰਦਬੁੱਧੀ ਤੇ ਵੈਸਟ ਤੱਕ ਤਸ਼ੱਦਦ ਦਾ।
ਪਰਚਾ ਹੋਊਗਾ ਇਹਦੇ ਤੇ, ਤੇ ਫਿਰ ਇਹਨੇ ਬੱਚਾ ਨਹੀਂ ਛੁੱਟਣਾ ਤੇ ਪੈਸੇ ਫਿਰ ਵੀ ਇਹਨੂੰ ਦੇਣੇ ਪੈਣੇ ਆ।
ਚਲੋ ਅਸੀਂ ਕਰਦੇ ਹਾਂ।
ਹਾਂਜੀ, ਕਰ ਲਓ ਗੱਲ ਤੁਸੀਂ। ਕਮਾਲ ਹੋ ਗਈ ਯਾਰ, ਵੇਖ ਲਓ ਬੰਦਾ ਹੀ ਨਹੀਂ ਹੈਗਾ, ਕਹਿੰਦਾ ਸਾਡੇ ਘਰੇ ਮੁੰਡਾ, ਕਹਿੰਦਾ ਮੇਰਾ ਪਿਓ ਨਹੀਂ ਹੈਗਾ, ਉਹ ਕਹਿੰਦਾ ਸਾਡੇ ਘਰੇ ਬੰਦਾ ਨਹੀਂ ਹੈਗਾ, ਉਹ ਕਹਿੰਦਾ ਮੈਂ ਕੁਲਵੰਤ ਦੂਜਾ ਹੀ ਨਹੀਂ ਹੈਗਾ।
ਉਹ ਮੁੰਡਾ ਫਿਰ ਤੁਹਾਡੇ ਘਰੇ ਚੱਲ ਗਿਆ।
ਉਹ ਕਹਿੰਦਾ ਮੇਰਾ ਚਾਚਾ ਤੇ ਹੈ ਸੱਕੇ ਆ ਪਿਓ ਪੁੱਤ, ਮੁੜ ਕੇ ਐ ਭੱਜ ਗਿਆ।
ਨਹੀਂ ਨਹੀਂ ਨਹੀਂ, ਪਹਿਲਾਂ ਘਰੇ ਆਏ, ਪਹਿਲਾਂ ਘਰੇ ਆਏ, ਕਹਿੰਦਾ ਮੈਂ ਰੇਸ਼ਮ ਸੋਹਣੀ ਆ।
ਹੁਣ ਵੀ ਬੰਦੇ ਇਕੱਠੇ ਹੋ ਗਏ ਬਹੁਤ।
ਮੁੰਡੇ ਨੂੰ ਪੁੱਛਿਆ, ਕਹਿੰਦਾ ਮੇਰਾ ਪਿਓ ਨਹੀਂ ਆ। ਤੇ ਉਹ ਬੰਦੇ ਨੂੰ ਪੁੱਛਿਆ, ਕਹਿੰਦਾ ਸਾਡੇ ਘਰੇ ਕੋਈ ਬੰਦਾ ਹੀ ਨਹੀਂ ਹੈਗਾ। ਇਹਨਾਂ ਨੂੰ ਪੁੱਛਿਆ, ਕਹਿੰਦਾ ਸਾਡਾ ਘਰੇ ਆਪਸ ਵਿੱਚ ਬੋਲਚਾਲ ਹੀ ਨਹੀਂ ਹੈਗਾ।
ਨਹੀਂ, ਉਹ ਤਾਂ ਹੁਣ ਵੀ ਖੜਾ ਬੰਦਾ ਸਾਡਾ।
ਹਾਂਜੀ, ਨਹੀਂ ਚਲੋ ਇਹ ਸਤਿਕਾਰਯੋਗ ਆ, ਇਹਨਾਂ ਨੇ ਕੋਈ ਵੀ ਗੱਲ ਗਲਤ ਨਹੀਂ ਬੋਲਿਆ,
ਉਹ ਬਾਈ ਪਰਲੇ ਬੰਨੇ ਮੈਨੂੰ ਮੈਂ ਕਹਿੰਦਾ ਸਾਡੇ ਬਾਹਰ ਮੈਂ ਕਿਹਾ
ਹਾਂ, ਨਹੀਂ ਬੋਲਿਆ।
ਠੀਕ ਹੈ ਜੀ।
ਬਾਈ ਯਾਰ ਸਾਨੂੰ 6.5 ਸਾਲ ਹੋ ਗਏ ਮੁੰਡਾ ਭਾਲਦੇ ਫਿਰਦੇ ਨੂੰ।
ਅਸੀਂ ਬਾਈ ਜੀ ਦੁਨੀਆ ਦੇ ਨਾ ਕਿ
ਬਾਹਰ ਛੱਡ ਕੇ ਕੀ ਅਸੀਂ ਤਾਂ
ਅਸੀਂ
ਦੁਨੀਆ ਦੇ
ਭੈਣ ਚੋਦ ਪਿਆ ਆਪਦਾ
ਤਰਨਤਾਰਨ ਤੋਂ ਆਏ ਜੀ,
ਕਿਸੇ
ਏਰੀਆ ਨਹੀਂ ਛੱਡਿਆ।
ਇਹ ਤਰੀਕੇ ਤੋਂ ਅਸੀਂ ਤਰਨਤਾਰਨ ਤੋਂ ਆ।
ਸਟੇਟ ਦਾ ਨਾਂ ਲਓ, ਕਿਸੇ ਸਟੇਟ ਦਾ। ਅਸੀਂ ਕੰਨਿਆ ਕੁਮਾਰੀ ਗੁਹਾਟੀ ਤੱਕ ਜਾਏ ਆ
ਆਪਾਂ ਸੰਸਥਾ ਵੱਲੋਂ ਆਏ, ਠੀਕ ਹੈ ਜੀ।
ਇਹਦਾ ਸੌਖਾ
ਇਹ ਮੰਦਬੁੱਧੀ ਬੱਚੇ ਨੂੰ ਅਸੀਂ ਲੈਣ ਆਏ ਆ।
ਮੋਟਰਸਾਈਕਲਾਂ ਤੇ।
ਪਹਿਲਾਂ ਤੇ ਪਿਆਰ ਨਾਲ ਪੁੱਛਣ ਆਏ, ਬਾਬੇ ਸਾਡਾ ਘਰ ਮੰਦਬੁੱਧੀ ਬੱਚਾ ਵਾ, ਦੇ ਦਿਓ। ਤੁਹਾਡਾ ਨਾਮ? ਮੈਂ ਕਿਹਾ ਰੇਸ਼ਮ ਸਿੰਘ ਆ। ਕਹਿੰਦਾ ਮੇਰਾ ਨਾਮ ਰੇਸ਼ਮ ਸਿੰਘ ਹੈਗਾ ਹੀ ਨਹੀਂ, ਇਹ ਰੇਸ਼ਮ ਸਿੰਘ ਦਾ ਘਰ ਨਹੀਂ ਆ। ਮੈਂ ਸਾਰੀ ਵੀਡੀਓ ਬਣਾਈ ਆ, ਰੇਸ਼ਮ ਸਿੰਘ ਦਾ ਘਰ ਪਰਲੀ ਬਈ ਆ, ਠੀਕ ਹੈ ਜੀ। ਓਨੇ ਚਿਰ ਨੂੰ ਉਹ ਬੱਚਾ ਸੀ ਜਿਹੜਾ, ਕਿਉਂਕਿ ਉਹਦੀ ਸਾਡੇ ਕੋਲ ਫੋਟੋ ਆਈਆਂ ਸੀ, ਅਸੀਂ ਪਛਾਣ ਲਿਆ। ਉਹ ਬੱਚਾ ਅੰਦਰੋਂ ਗੋਹਾ ਸੁੱਟਣ ਨੂੰ ਬਾਹਰ ਲੈ ਕੇ ਗਿਆ ਤੇ ਅਸੀਂ ਮੈਂ ਕਹਿਤਾ, ਨਾਲ ਦੇ ਮੁੰਡੇ ਨੂੰ ਕਹਿਤਾ ਵੀ ਉਹ ਯਾਰ ਜਾਂਡੇ ਮੁੰਡਾ, ਉਹ ਜਾਂਡੇ। ਅਸੀਂ ਭੱਜ ਕੇ ਮਗਰ ਗਏ ਤੇ ਉਹਨਾਂ ਨੇ ਮਗਰਲੇ ਬੰਨੇ ਦੀ ਇਹਨਾਂ ਦੇ ਘਰੇ ਵਾੜਤਾ, ਠੀਕ ਹੈ ਜੀ। ਘਰਦਿਆਂ ਨੂੰ ਪੁੱਛਿਆ ਵੀ ਉਹ ਕਹਿੰਦੇ ਸਾਡੇ ਘਰੇ ਨਹੀਂ ਆਇਆ। ਚਲੋ ਇਹਨਾਂ ਬਹੁਤਾ ਜ਼ਿਆਦਾ ਗੱਲ ਨਹੀਂ ਕੀਤੀ ਇਹਨਾਂ, ਚਲੋ ਮੁੰਡਾ ਇਹਨਾਂ ਘਰੇ ਜ਼ਰੂਰ ਆਇਆ, ਪਰ ਇਹਨਾਂ ਆਪਾਂ ਨੂੰ ਮਾੜੀ ਚੰਗੀ ਨਹੀਂ ਬੋਲੀ, ਠੀਕ ਹੈ ਜੀ। ਇਹ ਚਲੋ ਘਾਬਰ ਗਏ ਤੇ ਉਹ ਬੰਦਾ ਬਾਜੀ, ਉਹ ਬੰਦੇ ਨੇ ਤਰਲੇ ਕੱਢਦੇ ਰਹੇ।
ਅਸੀਂ ਵੀ ਨਹੀਂ ਬੋਲੇ ਪੁੱਛ ਲਓ, ਮੂੰਹ ਤੇ ਖੜੇ ਆ ਚਾਹੇ। ਹਾਂ, ਬਾਈ ਤੋਂ ਬਿਨਾਂ ਅਸੀਂ ਬਾਈ ਤੋਂ ਬਿਨਾਂ ਗੱਲ ਨਹੀਂ ਕੀਤੀ। ਇਹਨਾਂ ਦੇ ਮੁੰਡਾ ਖੜਾ ਇੱਥੇ, ਉਹਨੂੰ ਮੁੰਡੇ ਨੂੰ ਪੁੱਛ ਲਓ।
ਹੁਣ 6-7 ਸਾਲ ਗੁਲਾਮ ਬਣਾਇਆ। ਹੁਣ ਆਪਾਂ ਤੁਸੀਂ ਸਰਦਾਰ ਜੇ, ਮੈਂ ਵੀ ਸਰਦਾਰ ਹਨਾ, ਆਪਣੇ ਬੱਚੇ ਨੂੰ ਕੋਈ, ਆਪਣੇ ਹੁਣ ਬੱਚੇ ਕੈਨੇਡਾ ਅਮਰੀਕਾ ਜਾਣ ਡਏ ਆ, ਜਦੋਂ ਆਪਣਾ ਬੱਚਾ ਬਾਹਰ ਫਸ ਜਾਂਦਾ ਵਾ, ਰੋਂਦਾ ਵਾ ਹਨਾ, 6-7 ਸਾਲ ਉੱਥੇ ਅਮਰੀਕਾ ਦੇ ਵਿੱਚ ਗੋਰੇ ਕੋਈ ਗੁਲਾਮ ਬਣਾ ਕੇ ਕੰਮ ਕਰਾਉਣ, ਆਪਾਂ ਨੂੰ ਕਿੱਦਾਂ ਦਾ ਲੱਗੂਗਾ? ਠੀਕ ਹੈ ਜੀ। ਅਸੀਂ ਇਨਸਾਨੀਅਤ ਦੇ ਵਿਰੋਧੀ ਨਹੀਂ ਹੈਗੇ, ਸਾਡੇ ਕੋਈ ਦੁਸ਼ਮਣ ਨਹੀਂ ਹੈਗੇ ਵੀ ਅਸੀਂ ਇਹਨਾਂ ਨਾਲ ਲੜਨ ਨਹੀਂ ਆਏ। ਅਸੀਂ ਤੇ ਪਿਆਰ ਨਾਲ ਇੱਕੋ ਗੱਲ ਕਹਿੰਦੇ, ਸਾਡਾ ਬੱਚਾ ਸਾਨੂੰ ਦੇ ਦਿਓ।
ਬਾਪੂ ਜੀ, ਹੁਣ ਤੁਸੀਂ ਸਾਡੀ ਜਿਵੇਂ ਗੱਲ ਸੁਣਦੇ ਹੋ ਖੜੇ, ਅਸੀਂ ਆ ਕੇ ਤੁਹਾਡੇ ਨਾਲ ਪਹਿਲੀ ਪੈਂਦੀ ਹਾਂ ਦੱਸੋ ਆ ਫਲਾਨ, ਇਹਦਾ ਮਤਲਬ ਸਾਡੀ ਜੁੱਤੀਆਂ ਦੀ ਘਾਟ ਆ ਸਾਨੂੰ। ਅਸੀਂ ਤੁਹਾਨੂੰ ਨੀਵੇਂ ਹੋ ਕੇ ਕਹਿੰਦੇ ਹਾਂ, ਸਤਿ ਸ਼੍ਰੀ ਅਕਾਲ ਬਾਪੂ ਜੀ, ਹਾਂ ਦੱਸੋ ਭਾਈ ਬਾਪੂ ਜੀ ਆਹ ਗੱਲ, ਤੇ ਤੁਸੀਂ ਕਹੋ ਬਹਿ ਜਾਓ ਪੁੱਤ, ਬੈਠੋ, ਪਹਿਲਾਂ ਸਾਡੇ ਕੋਲੇ ਬੈਠ ਕੇ ਗੱਲਬਾਤ ਦੱਸੋ, ਕੀ ਸਾਰੀ ਕਹਾਣੀ ਦੱਸੇ। ਤੁਸੀਂ ਕਹਿਣਾ ਨਹੀਂ ਪੁੱਤ ਆਹ ਗੱਲ ਹੱਲ ਫੜੋ ਲੈ ਜਾਓ।
ਬਸ ਕੀ ਕਰਾਉਣਾ, ਕਦੋਂ ਕੰਮ ਕਰਾਉਣਾ, ਕੋਈ ਵਿਆਹ ਲੈ ਜਾਓ ਭਾਈ, ਸਾਡੇ ਤਾਂ ਹੁਣ ਆਇਆ ਤੇ ਤੋਂ ਲੈ ਜਾਓ, ਅਸੀਂ ਕੀ ਕਰਾਉਣਾ?
ਜੇ ਤੁਹਾਨੂੰ ਸੱਚ ਤੇ ਗੱਲ ਹੀ ਕੁਛ ਨਹੀਂ, ਜਾਂ ਤਾਂ ਹੋਵੇ ਕਿ ਅਸੀਂ ਠੱਗ ਚੋਰ ਹਾਂ ਹਨਾ, ਜਾਂ ਤਾਂ ਹੋਵੇ ਵੀ ਅਸੀਂ ਕੋਈ ਠੱਗ ਚੋਰ ਹਾਂ।
ਆਪਣਾ ਰਿਸ਼ਤੇਦਾਰ ਹੈ, ਮੇਰਾ ਕੁੜਮਾ ਹੈ।
ਗੱਲ ਠੀਕ ਆ।
ਗੁੱਡੀ ਵਿਆਹੀ ਆਪਣੀ। ਇਹਨਾਂ ਨੇ ਮੈਨੂੰ ਸੱਦਿਆ।
ਹਾਂਜੀ, ਅਸੀਂ ਤੁਹਾਨੂੰ ਨਹੀਂ ਕੁਝ ਕਹਿਤਾ। ਜਿਹੜਾ ਬਾਬਾ ਜੀ, ਜਿਹੜਾ ਸਰਦਾਰ ਬੰਦਾ ਉਹਨੂੰ ਤਾਂ ਕੋਈ ਨਹੀਂ ਕਹਿ ਸਕਦਾ, ਨਾਲੇ ਤੁਹਾਡੇ ਪਿੰਡ ਆਏ ਆ।
ਜਿਵੇਂ ਆਪਾਂ ਟਰਾਲੀ ਦੀ ਗੱਲ ਕਰਦੇ, ਕੋਈ ਵੀਡੀਓ ਵੀਡੀਓ ਤੇ ਟਰਾਲਾ ਪਿਆਰ ਲਓ ਵੀ ਆਹ ਟਰਾਲਾ ਕਿਵੇਂ।
ਬਾਬੇ, ਉਹ ਟਰਾਲਾ ਮਗਰ ਖਲੋਤਾ ਵਾ।
ਹਾਂ, ਮਗਰ।
ਉਹ ਟਰਾਲਾ ਵਾ।
ਨਹੀਂ, ਤੁਸੀਂ ਉੱਥੇ ਵੀਡੀਓ ਵੀਡੀਓ ਬਣਾਉਂਦੇ ਫਿਰ ਇਹਨਾਂ
ਤੁਹਾਡਾ ਟਰਾਲਾ ਨਹੀਂ ਹੈ। ਤੁਹਾਡਾ ਟਰਾਲਾ ਨਹੀਂ ਹੈ, ਉਹ ਮਗਰ ਟਰਾਲਾ ਵਾ।
ਤੇਰਾ ਨਹੀਂ ਬਾਈ, ਕਾਸੇ ਚ ਵੀ ਹੁੰਦਾ ਨਾ ਮਤਲਬ।
ਹਾਂ, ਤੁਹਾਡਾ ਨਹੀਂ ਕੋਈ ਕਸੂਰ, ਠੀਕ ਹੈ ਜੀ।
ਇੱਕ ਗੱਲ ਤੇ ਤਾਂ ਤੁਸੀਂ ਵੀ ਝੂਠ ਬੋਲੇ।
ਹਾਂ, ਉੱਥੇ ਤੇ ਝੂਠ ਤੁਸੀਂ ਬੋਲੇ।
ਸਾਰਿਆਂ ਦੇ ਸਾਹਮਣੇ ਕਹਿਣਾ। ਤੁਸੀਂ ਵੀ ਝੂਠ ਬੋਲਿਓ। ਮੁੰਡਾ ਤੁਹਾਡੇ ਘਰੇ ਸੀ, ਹੁਣ ਵੀ ਮੁੰਡਾ ਸਾਰਿਆਂ ਚ ਸੁੱਟ ਕੇ ਤੁਹਾਡੇ
ਭਾਜੀ, ਆਵਾਜ਼ਾਂ ਮਾਰਦੇ ਜੋ।
ਆਈ ਬਾਈ ਮਾਰੇ।
ਹੋਰ ਯਾਰ ਬਾਈ, ਸਾਡੀ ਕੋਈ ਦੁਸ਼ਮਣੀ ਤੁਹਾਡੇ ਨਾਲ?
ਹਾਂ।
ਚਾਹੇ ਤੁਹਾਡੇ ਨਾਲ ਕੋਈ ਲੜਾਈ ਕਰਨਾ ਹੈ, ਸਾਰੀ ਰਾਤ ਦੇ ਫਿਰਦੇ ਅਸੀਂ।
ਨਵਾ ਧਵਾ ਕੇ ਬਾਹਰ ਕੱਢਿਆ ਉਹਨੂੰ ਵੀ ਕਿਤੇ ਇਹ ਕਿਤੇ ਵਿਖਾ ਨਾ ਦੇਣ ਕਿਸੇ ਨੂੰ। ਠੀਕ ਹੈ ਜੀ, ਚੱਲ ਇਹਨਾਂ ਦਿਮਾਗ ਕੰਮ ਕਰ ਗਿਆ।
ਚਲੋ ਸ਼ੁਕਰ ਆ ਨਵਾ ਤਾਂ ਦਿੱਤਾ।
ਉਹ ਤਾਂ ਆਖਣ ਡਿਆ ਨਾ।
ਪਤਾ ਨਹੀਂ ਕਦੋਂ ਦਾ ਨਵਾਇਆ ਹੋਣਾ, ਜਦੋਂ ਰੱਖਿਆ ਜਦਾਂ ਨਹੀਂ ਨਵਾਇਆ ਸੀ।
ਉਹ ਤੇ ਬੁਰਾ ਹਾਲ ਹੀ ਉਹਦੇ ਪਰਲੇ ਬੰਨੇ।
ਉਹ ਜਿਵੇਂ ਉਹ ਕਹਿੰਦੇ ਹੁੰਦੇ ਵੀ ਚੋਰ ਦੀ ਦਾੜੀ ਵਿੱਚ ਤਿਣਕਾ, ਉਹ ਤਿਣਕਾ ਤਾਂ ਫਿਰ ਰਹਿਣਾ ਹੀ ਸੀ ਨਾ ਬਈ।
ਹਾਂ। ਉਹ ਅਸਲ 'ਚ ਇੰਨਾ ਟਾਈਮ ਤਾਂ ਲੱਗਾ ਨਵਾਉਣ।
ਨਵਾ ਦਿੱਤਾ ਸੀਗਾ।
ਉਹ ਟਾਈਮ ਜ਼ਿਆਦਾ ਪਤਾ
ਅਸੀਂ ਆਪ ਤਾਂ ਕੋਟ ਪਾਈ ਫਿਰਦੇ, ਤੂੰ ਟੀ-ਸ਼ਰਟ ਚ ਕੱਢੀ ਫਿਰਦੇ ਆ।
ਉਹ ਜ਼ਿਆਦਾ ਟਾਈਮ ਪਤਾ ਜ਼ਿਆਦਾ ਟਾਈਮ ਪਤਾ ਕਿਉਂ ਲੱਗ ਗਿਆ?
ਹੋ ਗਿਆ ਕਿ ਨਹੀਂ?
ਉਹ ਨਵਾਉਣ ਦੇ ਮਾਲਸ਼ ਮੂਲਸ਼ ਕਰਨ ਦੇ ਸੀ ਨਾ ਆ ਕੇ, ਤਾਂ ਟਾਈਮ ਲੱਗ ਗਿਆ ਜ਼ਿਆਦਾ।
ਗਿੱਟਿਆਂ ਤੋਂ ਤੇ ਗੋਹਾ ਨਹੀਂ ਲੱਥਾਗਾ, ਨਵਾਇਆ ਵੀ ਕਿਹੜਾ, ਉਹ ਸਿਰ ਚ ਡੱਬਾ ਪਾ ਕੇ ਧੋਤਾ ਮੜਾ ਜਾ।
ਹਾਂ, ਚਲੋ ਮਿਲ ਗਿਆ ਇੰਨਾ।
ਚਲੋ ਉਹ ਤਾਂ ਚੀਜ਼ਾਂ ਰੱਬ ਨੂੰ ਪਤਾ, ਹੁਣ ਛੱਡੋ। ਗੱਲ ਤਾਂ ਇਹ ਹੈ ਜੋ ਮੂਹਰੇ ਮੌਜੂਦ ਆ ਉਹ ਗੱਲ ਕਰੀਏ ਆਪਾਂ। ਹੁਣ ਕਹਿੰਦਾ ਲੈ ਜਾਓ, ਲੈ ਜਾਓ, ਕਹਿੰਦਾ ਮੈਨੂੰ ਕੋਈ।
ਉਹਦਾ ਇੰਨੀ ਬੇਇੱਜ਼ਤੀ ਕਰਾ ਕੇ ਮੈਨੂੰ ਪਹਿਲਾਂ ਹੀ ਕਿਹਾ ਮੈਂ ਪਹਿਲਾਂ ਆਉਂਦੇ ਕਹਿ ਕੇ ਬੱਚਾ ਤੁਹਾਨੂੰ ਦੇਣਾ ਹੀ ਪੈਣਾ ਵਾ, ਬੇਇੱਜ਼ਤੀ ਕਰਾ ਕੇ ਦੇ ਦੋਗੇ।
ਲੈ ਜਾਂਗੇ ਹੁਣ। ਤੈਨੂੰ ਅਸੀਂ ਪਹਿਲਾਂ ਅਸੀਂ ਤੇਤੋਂ ਕੱਲੇ ਕੱਲੇ ਗੱਲ ਦਾ।
ਹਾਂ।
ਜਿੰਨਾ ਤੂੰ ਲਹੂ ਪੀਤਾ ਉਸ ਬੱਚੇ ਦਾ, ਓਨਾ ਹਿਸਾਬ ਲਵਾਂਗੇ ਤੇਤੋਂ।
ਹਰੇ ਬਾਬੇ 6-7 ਸਾਲ ਦੀ ਆ ਇਹਦੇ ਇਨਫੋਰਮੇਸ਼ਨ।
ਨਾਲੇ ਤੈਨੂੰ ਵੀ ਦਵਾਵਾਂਗੇ ਫਿਰ। ਤੇਰੇ ਤੇ ਕਾਨੂੰਨ ਕਾਰਵਾਈ ਕਰਾਵਾਂਗੇ ਬਣਦੀ।
ਠੀਕ ਹੈ ਜੀ। ਹਾਂ ਹਾਂ, ਇਹਦੇ ਘਰੇ ਬੱਚਾ ਪਿਛਲੇ 3-4 ਮਹੀਨੇ ਤੋਂ ਤੇ ਮੇਰੇ ਕੋਲ ਪ੍ਰੂਫ ਆਉਂਦੇ ਇਹਦੇ, ਜਦੋਂ ਦਾ ਇਹਨਾਂ ਦਾ ਬਜ਼ੁਰਗ ਮਰਿਆ। ਹੁਣ ਮੈਂ ਤੇ ਇੱਥੇ ਪਿੰਡ ਦਾ ਨਹੀਂ ਆ, ਇਹਨਾਂ ਦਾ ਬਜ਼ੁਰਗ ਮਰੇ ਨੂੰ 4 ਕਿ 5 ਸਾਲ ਹੋਏ ਆ। ਉਹ 4-5 ਮਹੀਨੇ, 4-5 ਮਹੀਨੇ, ਸਾਲ ਆ ਤਾਂ ਮਹੀਨੇ। ਠੀਕ ਹੈ ਜੀ। ਉਹ ਉੱਥੋਂ ਦੀ ਵੀਡੀਓ, ਡੰਡਾ ਹੱਥ 'ਚ ਫੜਿਆ, ਮੈਂ ਵੀਡੀਓ ਵਿਖਾ ਦੂੰਗਾ ਤੁਹਾਨੂੰ। ਡੰਡਾ ਹੱਥ 'ਚ ਫੜਿਆ, ਉਹ ਦਿਮਾਗੀ ਨਹੀਂ ਸਹੀ, ਉਹਨੂੰ ਐ ਹਾਂ, ਠੀਕ ਹੈ ਜੀ।
ਮਾਰਦਾ।
ਹਾਂ, ਹੁਣ ਉਹ ਵਿਚਾਰਾ ਘਾਬਰਿਆ ਪਿਆ ਵਾ ਹਨਾ।
ਬਜ਼ੁਰਗ ਸੀ, ਉਹ ਵੀ ਚਾਰ ਚੜ੍ਹਾਈ ਕਰ ਗਿਆ ਕਹਿੰਦੇ।
4-5 ਮਹੀਨੇ।
ਗੱਲ ਦੇ ਨਹੀਂ, ਹਾਂ ਵੀ ਛੱਡੋ ਗੱਲ, ਚਲੋ ਹੋ ਗਿਆ ਪਿੱਛੇ ਸਮੇਂ।
ਆਜਾ ਆਜਾ, ਇੱਥੇ ਇੱਥੇ ਖਲੋ ਜਾ ਤੂੰ।
ਆ ਮੈਨੂੰ ਘਰੋਂ ਵੀ ਫੋਨ ਆਇਆ ਸੀ, ਮੈਨੂੰ ਕਹਿੰਦੇ ਮੁੰਡਾ ਸਾਡਾ ਮੈਂ ਕੋਈ ਜਾਣ ਲੈਂਦੇ ਆ।
ਜੀ ਬੈਠੋ। ਬੈਠੋ ਜੀ।
ਤੇ
ਉਰੇ ਆ ਮਾੜਾ ਜਿਹਾ ਕੀ ਬਾਬਾ।
ਰਹਿਣ ਦੇ।
ਜਾਣ ਕੀ ਘਰੋਂ ਜੀ
ਮੈਂ ਵਿਖਾਤਾ ਕੋਈ ਨਹੀਂ ਸੌਂਦਾ ਇੱਥੇ ਕਿਤੇ ਸੌਂਦਾ ਨਾ ਉਹਦੇ ਕਿਤੇ ਬੈੱਡ ਲੱਗਣਾ।
ਅੱਧੇ ਤੇ ਗਏ ਗੋਲ ਗੱਪੇ ਖਾਣ ਗਿਆ ਮੁੰਡਿਆ।
ਮੁੰਡਾ ਉਹ ਤੇ ਸੌਂਦਾ ਮੇਰੇ ਹਿਸਾਬ ਨਾਲ ਬਿਸਤਰਾ ਵੀ ਨਹੀਂ ਦਿੰਦੇ ਮੈਨੂੰ ਲੱਗਦਾ ਉਹਨੂੰ ਸ਼ਾਇਦ। ਮੰਜਾ ਇਕੱਲਾ ਹੈਗਾ, ਬਿਸਤਰਾ ਤਾਂ ਹੈਗਾ ਨਹੀਂ।
ਤੇ ਨੌਜਵਾਨ ਜਿਹਦਾ ਤੱਕ ਨੌਜਵਾਨ ਤੁਰਿਆ, ਚਲੋ ਕੋਈ ਗੁੱਸੇ ਗਿੱਲੇ ਹੋਵੇ, ਕੋਈ ਸੌ ਵਿਆਹਿਆ ਹੋਵੇ, ਫੇਰ ਵੀ ਗੱਲ ਹੁੰਦੀ।
ਆ ਵੀ ਹੈ ਵੀ ਚੱਲ ਉਮਰ ਵੀ ਕਿਹੜੀ ਹੈ ਤੇਰੇ।
ਹਾਂ, ਉਮਰ ਵੀ ਨਹੀਂ ਕੁਝ ਨਹੀਂ ਯਾਰ, ਵੀ ਨਹੀਂ ਅਸੀਂ ਤਾਂ ਜੀ ਇਸ ਗੱਲ ਤੋਂ ਬਾਗੇ ਵੀ ਮਤ ਕੋਈ ਬੰਦਾ ਨਹੀਂ ਰੱਖਣਾ ਕਿਸੇ ਨੇ ਵੀ। ਮਾੜੇ ਕਰਮ ਨਾ ਕਰੋ, ਮਾੜੇ ਕਰਮ ਨਾਲ ਨਹੀਂ ਕਮਾਉਣਾ।
ਕੌਣ ਹੈ?
ਹੁਣ ਉਧਰਲਾ ਦੂਜੇ ਘਰ ਵਾਲਾ।
ਵੀਰ ਬਣ ਕੇ ਯਾਰ ਤੂੰ ਚੁੱਪ ਕਰ ਜਾ ਯਾਰ।
ਨਹੀਂ ਨਾ ਆਇਆ ਬੰਦਾ ਨਹੀਂ ਸੁਣਦਾਗਾ।
ਚੁੱਪ ਕਰ ਜਾ ਤੂੰ।
ਗੱਲ ਯਾਰ ਸੁਣ ਲਾ ਤੂੰ ਕਾਕੇ, ਗੱਲ ਸੁਣ ਲਾ।
ਮੇਰੇ ਪਿਓ ਨੂੰ ਕਹੀ ਜਾਂਦਾ ਝੂਠ ਬੋਲੀ ਜਾਂਦਾ, ਝੂਠ।
ਯਾਰ ਇੱਕ ਮਿੰਟ ਮੇਰੀ ਸੁਣ ਗੱਲ।
ਚੱਲ ਕੋਈ ਗੱਲ ਨੀ। ਇਹਨਾਂ ਵੀਰੇ ਗੁੱਸਾ ਤਾਂ ਲੱਗਦਾ ਹੀ ਆ, ਤੁਹਾਨੂੰ ਗੁੱਸਾ ਲੱਗਿਆ ਨਾ ਤੁਸੀਂ ਆਪਣੇ ਭਰਾ ਜੀ ਤੁਸੀਂ ਹਾਂ।
ਸਾਨੂੰ ਝੂਠ ਗੱਲ ਹੀ ਨਹੀਂ ਸੁਣਦਾ ਜੀ ਕੋਈ। ਮੇਰੀ ਗੱਲ ਤਾਂ ਸੁਣ ਲਾ। ਇਹ ਆਪਣੇ ਕੋਲ ਡਾਂਗ ਨਹੀਂ ਮਾਰਦੇ, ਕੋਈ ਕੁਝ ਨਹੀਂ ਕਰਦੇ।
ਚਲੋ ਬਹਿ ਜਾਓ।
ਫੇਰ ਉਹੀ ਗੱਲ। ਅੰਦਰ ਬੈਠੋ ਇੱਕ ਮਿੰਟ ਜਾਓ ਨਾ ਬਾਈ, ਮੇਰੀ ਗੱਲ ਸੁਣ। ਇੱਕ ਆਪਾਂ ਇੰਨੇ ਜਣੇ ਭਰਾ ਖੜੇ ਆ, ਵੀ ਮਾਰਨਾ ਹੀ ਪੈਂਦਾ। ਤੁਸੀਂ ਇੱਕ ਬੰਦਾ ਕਹਿ ਦੋ ਨਹੀਂ ਝੂਠ ਮਾਰਦੇ ਤੇ ਭਰਾ ਮਾਰਦੇ।
ਚਲੋ ਆਪਣੇ ਭਰਾ ਦੀ ਖਾਤਰ ਸੌ ਕਰਨਾ ਪੈਂਦਾ, ਚਲੋ ਤੁਹਾਡਾ ਹਾਂ।
ਚਲੋ ਜੀ।
ਨਹੀਂ ਨਹੀਂ, ਗੱਲ ਤਾਂ ਉਹੀ ਹੋਊਗੀ ਨਾ।
ਪਿੰਨ ਪਿੰਨ
ਆਏ ਯਾਰ
ਆਹ ਬੰਦੇ ਵੀ ਆਪਾਂ ਕਹਿਣਗੇ ਪਿੰਡ ਦੇ ਨਹੀਂ, ਕੋਈ ਗੱਲ ਨਹੀਂ।
ਤੁਸੀਂ ਵੱਡੇ ਜੇ, ਕੋਈ ਗੱਲ
ਪਿੰਡ ਦੇ ਬੰਦੇ ਵੀ ਕਹਿਣਗੇ, ਪਿੰਡ ਦੇ ਵੀ ਇਹ ਗੱਲ ਕਹਿਣਗੇ ਵੀ ਠੀਕ ਆ ਬਾਈ ਯਾਰ, ਕੋਈ ਨਹੀਂ, ਕੋਈ ਨਹੀਂ।
ਆਉਂਦੇ ਨੇ ਭਰੀ
ਆਹ ਸਰਪੰਚ ਆ, ਉਹ ਸਰਪੰਚ ਆ, ਸਰਪੰਚ ਆ, ਸਰਪੰਚ ਵੀ ਇਹ ਗੱਲ
ਇਹਨਾਂ ਨੇ ਬੋਲੇ ਨਹੀਂ।
ਤੂੰ ਸਾਡਾ ਕੋਈ ਦੁਸ਼ਮਣ ਨਹੀਂ ਹੈਗਾ, ਤੂੰ ਇਹਦਾ ਪਿਓ ਬਾਅਦ ਤੋਂ ਸਾਡਾ ਪਹਿਲਾਂ ਇਨਸਾਨੀਅਤ ਤੌਰ ਤੇ ਜੇ ਪਿਓ ਵਾਲੀ ਗੱਲ
ਨਹੀਂ ਬੰਦੇ ਯਾਰ ਲਾਈ ਜਾਂਦੇ ਯਾਰ, ਕੰਮ ਕਰਾਈ ਜਾਂਦੇ ਆ, ਲਾਲਚ ਮਾਰੇ
ਇਹ ਮੰਨਦੇ ਆ। ਥੋੜਾ ਵੀ ਕੀਤਾ, ਚਲੋ ਕੋਈ ਕੀਤਾ, ਹੋਰ ਇੰਨੀ ਕੀ ਵਾਹ ਹੋਰ ਆਪਾਂ
ਬਸ ਚਲ ਸਿਕੰਦਰ, ਇੱਕ ਯਾਰ ਨੂੰ ਗੱਲ ਕਰ ਲੈ।
ਨਹੀਂ ਯਾਰ, ਅੱਜ ਕੱਲ ਕੋਈ ਨਹੀਂ ਮੰਨਦਾ।
ਇੱਕ ਜਣੇ ਨੂੰ ਗੱਲ ਕਰ ਲੈ।
ਜੇ ਆ ਕਹਿ ਜਾਂਦਾ ਫਿਰ ਇਹਨੂੰ ਕਹਿਣਾ ਵੀ ਤੂੰ ਗੱਲ, ਫਿਰ ਇਹ ਤੇ ਉਲਟ ਹੋ ਜਾਣਾ ਸੀ।
ਗੱਲ ਉੱਥੇ ਆ ਗਈ।
ਉਹ ਤਾਂ ਹੁਣ ਅਸੀਂ ਗੱਲ ਕੀ ਕਰੀਏ। ਪਤਾ ਮੈਨੂੰ ਮੈਂ
ਸਾਰੇ ਬੰਦੇ ਉਹ ਐ ਸਮਝੀ
ਨਹੀਂ ਗੱਲ ਬਾਬੇ ਕੁਛ ਨਹੀਂ, ਗੱਲ ਤੇ ਬੜੀ ਤਗੜੀ ਆ। ਹੁਣ ਆਪਣਾ ਬੱਚਾ ਵਾ, ਸ਼ਾਮਾਂ ਨੂੰ ਸਕੂਲ ਦੀ ਵੈਨ 10 ਮਿੰਟ ਲੇਟ ਆਵੇ ਨਾ ਤੇ ਆਪਾਂ ਭੱਜੇ ਫਿਰਦੇ ਆ ਕਿ ਸਾਡਾ ਬੱਚਾ ਹਾਏ ਆਇਆ ਨਹੀਂ, ਸਾਡਾ ਆਇਆ ਨਹੀਂ ਆ। ਤੇ ਇਹ 7 ਸਾਲ
ਇਹਨੂੰ ਅਸੀਂ ਕਹੀ ਬਾਈ ਜੀ ਕਿ ਆਪਾਂ ਬਹਿ ਕੇ ਗੱਲ ਕਰ ਲਈਏ, ਨਿਬੇੜ ਕੇ ਪਰੇ ਕਰ। ਉਦੋਂ ਹੀ ਸਾਨੂੰ ਕਹਿੰਦਾ ਵੀ ਬਾਈ ਬੈਠੋ ਪੁੱਤ, ਚਾਹ ਪਾਣੀ ਪੀਓ, ਗੱਲ ਹੀ ਕੋਈ ਨਹੀਂ, ਆਪਾਂ ਹੁਣ ਕਰ ਦਿੰਦੇ ਹਾਂ।
ਕਰ ਦਿੰਦੇ, ਹੱਲ ਹੋ ਜਾਊਗਾ।
ਇਹਨੇ ਇਹ ਵੀ ਗੱਲ ਨਹੀਂ ਕਹੀ, ਇਹ ਕਹਿੰਦਾ ਬਾਈ ਸਾਨੂੰ
ਹੁਣ ਕੰਮ ਕਰਾਇਆ ਵੱਖਰੀ ਗੱਲ ਆ, ਕਿਸੇ ਨੂੰ ਆਪਾਂ ਕੰਮ ਕਰਾ ਲਈ ਵੱਖਰੀ ਗੱਲ ਆ, ਉੱਤੋਂ ਜਿਹੜਾ ਤਸ਼ੱਦਦ ਹੋਇਆ ਉਹ ਵੱਖਰਾ, ਵਿਛੋੜਾ ਜਿਹੜਾ ਪਿਆ ਉਹ ਵੱਖਰਾ ਵਾ, ਤੇ ਜਿਹੜਾ ਤਸ਼ੱਦਦ ਕੀਤਾ ਉਹ ਵੱਖਰਾ। ਤੇ ਉਹ ਕੀ ਵਿਚਾਰਾ ਦਿਮਾਗੀ ਖਰਾਬ ਹੋਇਆ ਪਿਆ।
ਚਲੋ ਜੀ, ਬੈਠੋ, ਮੰਜੇ ਡਾਹੇ ਪਏ ਬਾਈ।
ਆ ਜਾਓ, ਆ ਜਾਓ, ਠੰਡ ਹੈਗੀ। ਆ ਜਾਓ ਜੀ।
ਆਜੋ ਬਾਈ।
ਆ ਜਾਓ ਬਾਈ ਗੁਰਜੰਟ।
ਮੈਨੂੰ ਲੱਗਦਾ ਇਹਦਾ ਵੀ ਦਿਮਾਗ ਘੱਟ ਕੰਮ ਕਰਦਾ।
ਹੋਰ ਕੀ ਹੈ?
ਦਿਮਾਗੀ ਮੈਨੂੰ ਵੀ ਨਹੀਂ ਪੂਰਾ ਸਹੀ ਲੱਗਦਾ ਇਹ।
ਕੀਤਾ ਜਾਵੇ ਜੀ ਬਸ।
ਜੇ ਸਾਡੇ ਕੋਲ ਨਾ ਵੀਡੀਓ ਹੁੰਦੀ ਤੇ ਅਸੀਂ ਝੂਠੇ ਪਾਤੇ ਸੀ ਸਮੇਂ ਨੂੰ।
ਕੰਮ ਤਾਂ ਆਪਦੀ ਕਬੀਲਦਾਰੀਆਂ ਦੇ ਨਹੀਂ ਮੁੱਕਦੇ, ਧੰਨ ਹੈ ਤੁਸੀਂ ਯਾਰ, ਹੈਂ, ਐਡੀ ਜ਼ਿੰਮੇਵਾਰੀ ਸਾਂਭੀ ਬੈਠੇ ਯਾਰ, ਲੋਕਾਂ ਨੂੰ ਮਿਲਾਈ ਜਾਂਦੇ ਆ, ਹੈਂ।
ਨਹੀਂ, ਸ਼ਾਬਾਸ਼।
ਅਸੀਂ ਨਾ ਮਾਣ ਸਤਿਕਾਰ ਕਰਾਂਗੇ ਤਾਂ ਯਾਰ ਸਾਡੀ ਮਾੜੀ ਗੱਲ ਆ, ਸਮਾਂ ਸਹਿਯੋਗ ਕਰਨਾ।
ਗੱਲ ਪਤਾ ਭਾਜੀ ਕੀ ਹੁੰਦੀ ਆ?
ਜਿੱਥੇ ਜਿੱਥੇ ਨਗਰਾਂ ਦੇ ਵਿੱਚ ਮਹਿਤਾਣਾ ਹੈਗੇ ਆ,
ਹਰ
ਉਹਨੂੰ ਕੁਰਸੀ ਲਓ।
ਕਰਨਾ ਚਾਹੀਦਾ ਯਾਰ।
ਆਜੋ, ਆਜੋ।
ਨਹੀਂ, ਕੋਈ ਗੱਲ ਨਹੀਂ।
ਬੈਠੋ,
ਤੁਸੀਂ ਬੈਠੋ।
ਕੋਈ ਗੱਲ ਨਹੀਂ। ਹਰ
ਨਹੀਂ, ਤੁਸੀਂ ਉੱਥੇ ਬੈਠੋ। ਨਹੀਂ ਨਹੀਂ,
ਥੋੜਾ ਇਹਨਾਂ ਆਪਾਂ ਨੂੰ ਚਾਹੀਦਾ ਵਾ, ਚਲੋ।
ਇਹ ਗੱਲ ਪਹਿਲਾਂ ਹੀ ਕਰ ਲੈਂਦੇ ਆਪਾਂ, ਗੱਲ ਹੀ ਕੁਛ ਨਹੀਂ ਸੀ।
ਬਹਿ ਜਾ ਯਾਰ, ਬਹਿ ਜਾਓ ਤੁਸੀਂ, ਤੁਸੀਂ ਬਹਿ ਜਾਓ ਨਾਲ।
ਉਹ ਬੈਠੋ, ਬੈਠ ਸਰਪੰਚ ਸਾਹਿਬ।
ਕੋਈ ਨਹੀਂ, ਕੋਈ ਨਹੀਂ।
ਇੱਥੇ ਬੈਠੋ। ਨਹੀਂ, ਤੁਸੀਂ ਬਹੋ ਨਾ ਪਹਿਲਾਂ।
ਸਰਪੰਚ ਸਾਹਿਬ, ਤੁਸੀਂ ਬੈਠੋ ਪਲੀਜ਼। ਸਰਪੰਚ ਸਾਹਿਬ, ਉੱਠੋ, ਇੱਥੇ ਆ, ਉੱਠੋ ਜੀ।
ਬੈਠੋ।
ਕੋਈ ਨਹੀਂ, ਕੋਈ ਨਹੀਂ, ਤੁਸੀਂ ਬੈਠੋ ਮਹਾਰਾਜ, ਤੁਸੀਂ ਬੈਠੋ। ਸਰਕਾਰ ਬਰਾੜ ਸਾਹਿਬ, ਆ ਜਾਓ ਉਰੇ।
ਆ ਜਾਓ।
ਐਂ ਜਦੋਂ ਬਹਿ ਕੇ ਗੱਲ ਹੋਣ ਲੱਗ ਜਾਂਦੀ, ਫਿਰ ਮੁੜ ਕੇ ਅੱਖਾਂ ਨਹੀਂ ਰਲਦੀਆਂ, ਗੱਲ ਕੁਛ ਨਹੀਂ।
ਸਹੀ ਗੱਲ ਹੈ।
ਅੱਖਾਂ ਨਹੀਂ ਰਲਦੀਆਂ। ਆਪਾਂ ਸਾਰੇ ਦੇਖਦੇ ਹੀ ਆ, ਪੰਚਾਇਤਾਂ 50 ਵਾਰ ਹੁੰਦੀਆਂ, ਪੰਚਾਇਤ ਉਦੋਂ ਹੀ ਹੋਊਗੀ ਜਦੋਂ ਬੰਦੇ ਨੂੰ ਪਤਾ ਅਸੀਂ ਨਿਬੇੜ ਸਕਦੇ ਹਾਂ।
ਸਹੀ ਗੱਲ।
ਤੇ ਮੁੜ ਕੇ ਅੱਖਾਂ ਨਹੀਂ ਮਿਲਦੀਆਂ, ਹੋਰ ਕੋਈ ਗੱਲ ਨਹੀਂ ਹੈਗੀ। ਮੁੰਡੇ ਲੜ ਪੈਂਦੇ, ਫਿਰ ਵੀ ਪੰਚਾਇਤ 'ਚ ਹੀ ਨਿਬੜਦਾ।
ਪੰਚਾਇਤ ਚ ਨਿਬੜਦਾ ਜੀ।
ਮੁੰਡੇ ਇੱਥੇ ਧੱਕੋ ਮੁੱਕੀ ਹੋ ਜਾਣਗੇ ਦੋ, ਉਹ ਆ ਕੇ ਉਹ ਇੱਧਰ ਮੁੰਡੇ ਦਾ ਪਰਿਵਾਰ ਬੈਠਾ, ਉਹ ਦੂਜੇ ਮੁੰਡੇ ਦਾ ਬੈਠਾ ਹੋਣਾ। ਹਾਂਜੀ ਦੱਸੋ ਜੀ ਐ, ਚਲੋ ਛੱਡੋ ਯਾਰ, ਮਾਫੀ ਮੰਗੋ, ਚਲੋ ਹੱਥ ਮਿਲਾਓ ਯਾਰ, ਨਿਬੜ ਗਈ।
ਹਾਂ।
ਚਾਹ ਪੀਓ ਯਾਰ ਬਹਿ ਕੇ। ਤੇ ਆਹੀ ਚੀਜ਼ ਅਸੀਂ ਇਹਨੂੰ, ਮੈਂ ਕਹਿੰਦਾ ਕਿੰਨੀਆਂ ਮਿੰਨਤਾਂ ਕੀਤੀਆਂ, ਛੱਡ ਗੱਲਾਂ ਤੋਂ। ਅਸੀਂ ਬਾਈ ਬਰਾੜ ਵੀ ਮੂੰਹ ਤੇ ਬੈਠਾ ਪੁੱਛ, ਬਾਈ ਬਰਾੜ ਦੇ ਵੀ ਗੋਡੀ ਹੱਥ ਲਾ ਕੇ ਕਿਹਾ ਮੈਂ ਇਹ ਗੱਲ, ਬਾਬਾ ਜੀ ਨੇ ਵੀ ਕਹੀ, ਮੈਂ ਵੀ ਕਹੀ, ਦੂਜੇ ਬਾਬਾ ਜੀ ਉਹਨਾਂ ਨੇ ਵੀ ਕਹੀ ਵੀ ਬਾਈ ਜੀ ਵੀ ਆਪਾਂ ਬਹਿ ਕੇ ਮਿੰਟ 5 ਤੁਸੀਂ ਲਾਓ, ਬੱਚਾ ਲੈ ਕੇ
ਅਸੀਂ ਵੀਰ ਜੀ, ਸਾਡੇ ਸਾਹਮਣੇ ਬੱਚੇ ਨੂੰ ਬਾਹਰ ਦੀ ਭਜਾਇਆ, ਮਗਰਲੋ ਇੱਕੋ ਬੂਹਾ ਸੀ ਮਗਰਲੇ ਬੰਨੇ ਦੀ, ਅਸੀਂ ਅੰਦਰ ਵੜ ਸਕਦੇ ਸੀਗੇ, ਪਰ ਮੇਰੀਆਂ ਵੀ ਘਰੇ ਭੈਣਾਂ ਹੈਗੀਆਂ ਵਾ। ਠੀਕ ਹੈ ਜੀ, ਮੇਰਾ ਦਿਲ ਨਹੀਂ ਕੀਤਾ, ਮੇਰਾ ਅੰਦਰ ਪੈਰ ਪੁੱਟਣ ਨੂੰ ਜੀ ਨਹੀਂ ਕੀਤਾ ਵੀ ਆਹ ਚੱਲ ਵਾਹ ਰੇ ਵੱਖਰੀ ਗੱਲ ਆ ਵੀ ਇਹਨਾਂ ਦੇ ਕਮਰਿਆਂ 'ਚ ਮੈਂ ਨਹੀਂ ਜਾਣਾ, ਉਹਨੂੰ ਵਾੜ ਲਿਆ ਵੱਖਰੀ ਗੱਲ ਆ, ਚਲੋ ਬਾਹਰ ਕੱਢਣਗੇ ਸਹੀ। ਅਸੀਂ ਆਪਣੇ ਸਾਰੇ ਵੀਰਾਂ ਨੂੰ ਕਹਿ ਤਾ ਵੀ ਸਾਈਡ ਸਾਈਡ ਤੇ ਖਲੋ ਜਾਓ, ਕਿਸੇ ਨੂੰ ਮੈਂ ਅੰਦਰ ਨਹੀਂ ਵੜਨ ਦਿੱਤਾ।
ਬਾਈ ਬਰਾੜ, ਬਾਈ ਬਰਾੜ,
ਕਿਉਂਕਿ ਭੈਣਾਂ ਆਪਣੀਆਂ ਧੀਆਂ ਭੈਣਾਂ ਸਾਰਿਆਂ ਦੀ ਸਾਂਝੀਆਂ ਵਾ।
ਪੁੱਛ ਲਓ।
ਹਾਂਜੀ।
ਅਸੀਂ ਨਹੀਂ ਬੜੇ, ਇਹੀ ਇਹਨਾਂ ਨੂੰ ਕਿਹਾ ਕਿ ਬਾਈ ਜੀ ਤੁਸੀਂ ਆਪ ਕੱਢ ਦਿਓ ਬੰਦਾ ਬਾਹਰ।
ਅਸੀਂ ਅੰਦਰ ਨਹੀਂ ਵੜੇ, ਘੰਟਾ ਇੱਕ ਇਹਨਾਂ ਨੇ ਸਿਰਦਰਦੀ ਕਰਦੇ ਰਹੇ।
ਇਹਨਾਂ ਨੂੰ ਵਿਚਾਰਿਆਂ ਨੂੰ ਸੰਘਰਸ਼ ਕਰਨਾ ਪੈਂਦਾ ਹਰ ਜਗ੍ਹਾ।
ਸਹੀ ਗੱਲ।
ਤੇ ਜੇ ਆਉਣ ਸਾਰੀ ਆਪਾਂ ਸਮਾਂ ਸਹਿਯੋਗ ਕਰੀਏ ਇਹਨਾਂ ਦਾ।
ਜੇ ਤੁਸੀਂ ਸਾਡੀ ਪਿੰਡਾਂ ਵਾਲੇ ਬਾਈ ਆਪਣੇ ਸਾਡੇ ਆਪਦੇ ਸਪੋਰਟ ਨਹੀਂ ਕਰਨਗੇ ਹਨਾ, ਤੇ ਫਿਰ ਉਹ ਫਿਰ ਬੰਦਾ ਕਰੂ ਕਿਵੇਂ ਕੰਮ?
ਹਾਂ, ਗਲਤ ਹੈ ਗੱਲ।
ਨਹੀਂ, ਕੋਈ ਗੱਲ ਨਹੀਂ, ਬਸ।
ਉਹ ਤਾਂ ਫਿਰ ਹਰੇਕ ਜਗ੍ਹਾ ਲੜੀ ਜਾਵਾਂਗੇ ਅਸੀਂ।
ਬਿਲਕੁਲ ਬਿਲਕੁਲ
ਇੱਕ ਦਿਨ ਅਸੀਂ ਕਹਾਂਗੇ ਸਾਡੋ ਖੜਾ ਲੜਾਈ ਦਫਾ ਕਰ, ਅਸੀਂ ਨਹੀਂ ਜਾਣਾ।
ਚਲੋ ਛੱਡ ਦੇ ਸੰਸਥਾ ਹੀ ਬਸ ਫੇਲ ਹੋ ਜੂਗੀ।
ਠੀਕ ਨਹੀਂ, ਤੇ ਕੰਮ ਖਤਮ ਹੋ ਜਾਊਗਾ। ਅਸੀਂ ਸਾਡਾ ਕੋਈ ਦੁਸ਼ਮਣ ਨਹੀਂਗਾ, ਨਾ ਸਾਨੂੰ ਦੁਸ਼ਮਣੀ ਦੀ ਲੋੜ ਆ, ਨਾ ਅਸੀਂ ਕਿਤੇ ਦੁਸ਼ਮਣੀ ਪਾਉਣ ਜਾਂਦੇ ਆ।
ਸਹੀ ਗੱਲ। ਠੀਕ ਹੈ ਜੀ।
ਫਾਇਦਾ ਹੀ ਕਰਦੇ ਆ,
ਹਾਂਜੀ,
ਜਿੰਨੀ ਕਿ ਸਾਨੂੰ ਲੱਗਦਾ ਵੀ ਅਸੀਂ ਜਿੱਥੇ ਤੱਕ ਅਸੀਂ ਸਹੀ ਰਹਿ ਸਕਦੇ ਹਾਂ
ਭਲਾ ਕਰਦੇ।
ਸਹੀ ਗੱਲ।
ਓਨਾ ਕੀ ਬੋਲਣਾ ਸਾਨੂੰ ਚਾਹੀਦਾ।
ਸੋ ਬਸ।
ਠੀਕ ਨਹੀਂ।
ਸਾਡਾ ਤੇ ਇਹ ਜੋ ਹੁਣ ਇਹ ਵੀਡੀਓ ਵੀ ਲੈਣ ਦੇ, ਸਾਡਾ ਇੱਕੋ ਮਕਸਦ ਆ ਕਿ ਇਹ ਵੀਡੀਓ ਲੋਕਾਂ 'ਚ ਪਹੁੰਚੇ, ਇੱਕ ਮੈਸੇਜ ਆਵੇ ਕਿ ਅਸੀਂ ਕਿਸੇ ਦੇ ਦੁਸ਼ਮਣ ਨਹੀਂ ਹੈਗੇ।
ਇੱਕ ਵਧੀਆ ਸੇਧ ਜਾਵੇ ਲੋਕਾਂ ਨੂੰ, ਹਨਾ, ਲੋਕਾਂ ਨੂੰ ਸੇਧ ਮਿਲੇ ਯਾਰ ਨਹੀਂ।
ਠੀਕ ਹੈ ਜੀ, ਵੀ ਐਦਾਂ ਨਹੀਂ ਚੰਗਾ ਲੱਗਦਾ ਆਪਣਾ ਬੱਚਾ ਕੋਈ ਗੁਲਾਮ ਬਣਾਵੇ ਤਾਂ ਆਪਾਂ ਨੂੰ ਕੀ ਦੁੱਖ ਲੱਗੂਗਾ। ਠੀਕ ਹੈ ਜੀ, ਇੱਕ ਦਿਨ ਬੱਚਾ ਘਰੇ ਨਾ ਆਵੇ ਤੇ ਟੈਨਸ਼ਨਾਂ ਪੈ ਜਾਂਦੀਆਂ।
ਭਾਜੜਾ ਪੈ ਜਾਂਦੀ।
ਭਾਜੀ 2 ਮਿੰਟ ਸਕੂਲ ਦੀ ਵੈਨ ਲੇਟ ਹੋ ਜੇ ਨਾ, 2 ਵਜੇ ਸਕੂਲ ਦੀ ਵੈਨ ਆਉਂਦੀ ਆ, 10 ਮਿੰਟ ਲੇਟ ਹੋਏ ਤਾਂ ਆਪਾਂ ਡਰਾਈਵਰ ਨੂੰ ਫੋਨ ਲਾਉਣ ਲੱਗ ਪੈਂਦੇ ਆ ਵੀ ਆਏ ਕਿਉਂ
ਉਹ ਸ਼ਹਿਰੋਂ
ਨਹੀਂ, ਇਹ ਸਹੀ ਹੈ ਜੀ ਗੱਲ, ਸਹੀ ਬਹੁਤ।
ਨਹੀਂ ਜੇ, ਕਿੱਥੇ ਆ ਗਏ ਜੇ, ਲੇਟ ਕਾਹਤੋਂ ਹੋ ਗਏ ਜੇ।
ਨਹੀਂ, ਸਾਨੂੰ ਤੁਹਾਨੂੰ ਸਹਿਯੋਗ ਕਰਨਾ ਚਾਹੀਦਾ ਨਾ।
ਹਾਂਜੀ,
ਉਹ ਬੱਚਾ ਗਰਾਊਂਡ 'ਚ, ਪਿੰਡ ਦੇ ਗਰਾਊਂਡ 'ਚ ਖੇਡਣ ਗਿਆ ਹੋਵੇ, ਮਾਂ-ਬਾਪ ਗੇੜੇ ਮਾਰ ਲੈਂਦਾ
ਮੈਂ ਤਾਂ ਸਲਾਮ ਕਰਦਾ ਇਹਨਾਂ ਨੂੰ, ਧੰਨ ਆ ਯਾਰ ਇਹ ਲੋਕ।
ਸਹੀ ਗੱਲ।
ਵੀ ਇੱਕ ਵੇਲਾ ਹੋ ਗਿਆ, ਆਇਆ ਕਿਉਂ ਨਹੀਂ ਮੁੰਡਾ?
ਆਪਾਂ ਆਪ ਦੀਆਂ ਜ਼ਿੰਮੇਵਾਰੀਆਂ ਨਹੀਂ ਨਿਭਦੀਆਂ।
ਚਾਚੇ ਤਾਏ ਤੁਰ ਪੈਂਦੇ ਨਾਲ ਵੀ ਯਾਰ ਮੁੰਡਾ ਕਿੱਥੇ ਗਿਆ, ਮੁੰਡਾ ਕਿੱਥੇ ਗਿਆ, ਮੁੰਡਾ ਕਿੱਥੇ ਗਿਆ। ਉਹ ਜਦੋਂ ਮੁੰਡਾ ਸਾਹਮਣੇ ਆਉਂਦਾ ਫਿਰ ਸਾਹ ਸਾਹ ਆ ਜਾਂਦਾ।
ਮੈਂ ਪਹਿਲਾਂ ਪੂਰੀ ਇਨਕੁਆਇਰੀ ਕਰਕੇ, ਇਹ ਨਹੀਂ ਵੀ ਮੈਂ ਮੈਨੂੰ ਕਿਸੇ ਨੇ ਇਨਫੋਰਮੇਸ਼ਨ ਦਿੱਤੀ ਤੇ ਮੈਂ ਉਸੇ ਲਈ ਆ ਗਿਆ, ਇਦਾਂ ਨਹੀਂ।
ਹਾਂਜੀ,
ਪਹਿਲਾਂ ਪੂਰੀ ਇਨਕੁਆਇਰੀ ਕਰਕੇ, ਪੂਰਾ ਜਾਂਚ ਪੜਤਾਲ ਕਰਕੇ, ਮੈਂ ਕਿਸੇ ਦਾ ਕੁੰਡਾ ਨਹੀਂ ਖੜਕਾਇਆ।
ਸਹੀ ਹੈ।
ਠੀਕ ਹੈ ਜੀ, ਐਡਰੈਸ ਮੇਰੇ ਕੋਲ ਪੂਰਾ ਸੀਗਾ।
ਨਹੀਂ, ਇਹ 6-5 ਮਹੀਨਿਆਂ ਦੀ ਗੱਲ ਹੈ।
ਬਾਬੇ ਜੀ, ਜਦੋਂ ਦਾ ਤੁਹਾਡਾ ਬਜ਼ੁਰਗ ਪੂਰਾ ਨਹੀਂ ਹੋਇਆ, ਉਸ ਤੋਂ ਪਹਿਲਾਂ ਦੀ ਗੱਲ ਜੀ,
ਬਹੁਤ ਚਿਰ ਦੀ ਗੱਲ ਹੈ ਜੀ।
ਤੁਹਾਡੇ ਬਾਪੂ ਜੀ ਜਿਉਂਦੇ ਸੀ,
ਪੂਰੇ ਹਾਂ ਪੂਰੇ ਹਾਂ ਪੂਰਾ ਹੋਇਆ ਜੀ।
ਹੂੰ,
ਤੁਹਾਡੇ ਬਜ਼ੁਰਗ ਜਿਉਂਦੇ ਸੀ ਉਸ ਟਾਈਮ।
4-5 ਮਹੀਨੇ ਦੀ ਗੱਲ ਹੈ। ਠੀਕ ਹੈ ਜੀ, ਵਿੱਚੋਂ ਇਸ ਬੱਚੇ ਨੂੰ ਮਹੀਨਾ ਮਹੀਨਾ 2 ਮਹੀਨੇ ਵਿੱਚੋਂ ਇਹ ਬੱਚੇ ਨੂੰ ਮਹੀਨਾ 2 ਮਹੀਨੇ ਪਾਸੇ ਕਰਤਾ ਸੀਗਾ। ਅਸੀਂ ਤਾਦ ਨਹੀਂ ਆਏ ਕਿਉਂਕਿ ਸਾਨੂੰ ਇਨਫੋਰਮੇਸ਼ਨ ਮਿਲੀ ਕਿ ਬੱਚਾ ਹੁਣ ਉਹਨਾਂ ਦੇ ਘਰੇ ਨਹੀਂ ਹੈਗਾ।
ਅੱਛਾ ਜੀ।
ਹੁਣ ਆਏ ਨੂੰ ਥੋੜੇ ਕੁ ਦਿਨ ਹੋਏ ਆ ਬੱਚੇ ਆਏ ਨੂੰ। ਠੀਕ ਹੈ ਜੀ, ਤੇ ਐਦਾਂ ਹੀ ਹੁਣ 2-3 ਦਿਨ ਮੈਂ ਬਿਜੀ ਸੀਗਾ। ਅੱਜ ਮੈਂ ਤੜਕੇ ਮੈਂ 2:30 ਵਜੇ ਦੇ ਤੁਰੇ ਸੀ, ਤਰਨ ਤਾਰਨ ਤੋਂ ਆਏ ਆ।
ਪੂਰੇ 2:30 ਵਜੇ ਤੁਰੇ ਜੀ, ਇਹ ਸੱਚ ਆ।
ਠੀਕ ਹੈ। ਸੁਬਾਹ ਮੈਂ ਸੁਣਿਆ ਜਾਂਦਾ ਦੁੱਧ ਫੜਾਉਣ, ਗੁਰਮੀਤ ਖੜੇ ਸਾਈਕਲ ਤੇ ਬਾਈਆਂ ਕੋਲ, ਮੈਂ ਉਹਨਾਂ ਤੋਂ ਪੁੱਛੀ ਜਾਂਦੇ ਸੀ, ਮੈਂ ਕਿਹਾ ਕਿਤੇ ਵਿਆਹ ਹੋਵੇ, ਮੈਂ ਕਿਹਾ ਵਿਆਹ ਦੇ ਝੂਲੇ ਲੈ ਕੇ।
ਹਾਂਜੀ, ਇਹ ਬੱਚਾ ਆਪਣਾ ਹੁਣ ਡਰਿਆ ਪਿਆ ਵਾ ਸਰ ਆਪਣਾ।
ਇਹਨੂੰ ਵੀਰ ਨੂੰ ਅਸੀਂ, ਇਹਨੂੰ ਪੁੱਛੋ, ਬਾਈ ਨੂੰ ਮੈਂ ਪੁੱਛਿਆ, ਮੈਂ ਕਿਹਾ ਬਾਈ ਜੀ, ਕਹਿੰਦਾ ਹਾਂ।
ਹਾਂ,
ਮੈਂ ਕਿਹਾ ਵੀ ਤੁਸੀਂ ਜਦੋਂ ਤੁਸੀਂ ਸਾਨੂੰ ਉੱਥੇ ਪਿੰਡ ਦੇਖਿਆ ਵੀ ਤੁਸੀਂ ਉਸ ਟਾਈਮ ਚਾਹ ਪੀ ਲਈ ਸੀ? ਕਹਿੰਦਾ ਨਹੀਂ।
ਨਹੀਂ, ਉਦੋਂ ਦੁੱਧ ਫੜਾਉਣ ਚਲੇ ਮੈਂ ਸਕੂਲ ਆ ਗਿਆ,
ਕਹਿੰਦਾ ਨਹੀਂ ਯਾਰ, ਮੈਂ ਚਾਹ ਨਹੀਂ ਸੀ ਪੀਤੀ ਉਸ ਟਾਈਮ।
ਉਵੇਂ ਤੁਰ ਕੇ ਦੁੱਧ।
ਮੈਂ ਕਿਹਾ ਤੂੰ ਹਿਸਾਬ ਲਾ ਲਾ ਫਿਰ ਅਸੀਂ ਕਿਹੜੇ ਵੇਲੇ ਦੇ ਤੁਰੇ ਹੋਵਾਂਗੇ,
ਹਾਂ, ਢਾਈ ਦੋ ਵਜੇ ਤੱਕ।
ਹਨਾ? ਮਤਲਬ ਯਾਰ ਤਕਲੀਫ ਆ ਇਹ।
ਵੀਰੇ ਮੈਂ ਮਾਫੀ ਮੰਗਦਾ ਤੇਰੇ ਤੋਂ, ਪਰ ਉਹ ਬੰਦਾ ਜਿਹੜਾ ਲਾਲ ਪੱਗ ਵਾਲਾ ਨਾ, ਉਹਦਾ ਮੁੰਡਾ ਵਾ। ਠੀਕ ਹੈ ਜੀ, ਤੁਹਾਨੂੰ ਦੁੱਖ ਲੱਗਾ ਕਿ ਮੇਰੇ ਪਿਓ ਨੂੰ ਤੁਸੀਂ ਗਲਤ ਕਿਉਂ ਕਹਿਣ ਡਏ ਆ, ਸਿਰਫ ਹਨਾ 2 ਮਿੰਟ 2 ਮਿੰਟ ਗਲਤ, ਤੇ ਉਹਨੂੰ ਕਿੰਨਾ ਦੁੱਖ ਲੱਗਾ ਉਹ ਜਿਹਦੇ ਪੁੱਤ ਨੂੰ 7
ਇਹ ਗੱਲ
ਵੇਖ ਲਾ, ਬਾਪੂ ਨੂੰ ਮੈਂ ਬਾਪੂ ਨੂੰ ਕੋਈ ਮੰਦਾ ਸ਼ਬਦ ਨਹੀਂ ਬੋਲਿਆ ਤੇ ਉਹ
ਸਾਲ ਤੋਂ ਪਤਾ ਹੀ ਨਹੀਂ ਕਿ ਕਿੱਥੇ ਆ।
ਨਹੀਂ, ਉਹ ਤਾਂ ਸਾਨੂੰ ਵੀ ਕਹਿੰਦਾ ਵੀ ਤੂੰ ਝੂਠ ਬੋਲਦਾ।
ਮੈਨੂੰ ਮਾਰਨ ਪੈਣਾ, ਤੂੰ ਮੈਨੂੰ ਮਾਰਨ ਪੈਣਾ।
ਗੱਲ ਤੇ ਉਹ ਆ ਗਈ ਨਾ, ਗੱਲ ਤੇ ਉਹ ਆ ਗਈ ਨਾ,
ਵੇਖ ਲਾ, ਮੈਂ ਤੇਰੇ ਪਾਪੇ ਨੂੰ ਨਹੀਂ ਕਹਿੰਦਾ, ਮੈਂ ਕਹਿੰਦਾ ਬਜ਼ੁਰਗ ਬਾਈ ਨੂੰ ਮੈਂ ਮੰਦਾ ਸ਼ਬਦ ਨਹੀਂ ਬੋਲਿਆ। ਮੈਂ ਇਹੀ ਕਿਹਾ ਬਾਈ ਜੀ ਤੁਸੀਂ ਵੀ ਝੂਠ ਬੋਲਿਓ, ਤੂੰ ਮੈਨੂੰ ਮਾਰਨ ਤੱਕ ਪਿਆ, ਕਿੰਨਾ ਦੁੱਖ ਲੱਗਿਆ ਆਪਦੇ ਦਾ, ਤੂੰ ਆਪਦੇ ਦਾ ਕਿੰਨਾ ਦੁੱਖ
ਤੂੰ ਤਾਂ ਯਾਰ ਆਇਆ, ਤੂੰ ਗੱਲ ਨਹੀਂ ਸਮਝੀ, ਪਤਾ ਗੱਲ ਕੀ ਹੈ?
ਗੱਲ ਦੁੱਖ ਦੀ ਦੱਸਣ ਡਿਆ।
ਲੱਗਿਆ, ਇਹਦਾ ਕਿੰਨਾ ਇਹਦਾ ਨਹੀਂ ਦੁੱਖ ਲੱਗਿਆ ਯਾਰ ਤੁਹਾਨੂੰ
ਜਦੋਂ ਪਤਾ ਲੱਗ ਗਿਆ ਮੈਂ ਕਹਿੰਦਾ ਵੀ ਬਈ ਕਰਨਾ ਹੀ ਪੈਂਦਾ, ਇਹਦੇ ਚ ਕੀ ਹੈ ਕਿ ਨਹੀਂ?
ਹਾਂ, ਨਹੀਂ ਤੁਹਾਡੇ ਨਾਲ ਸਹਿਮਤ ਹਾਂ।
ਬਾਈ ਜੀ, ਇਹਦਾ ਕਿਉਂ ਨਹੀਂ ਦੁੱਖ ਲੱਗਿਆ?
ਤੇ ਹੁਣ ਤੁਸੀਂ ਕਿੰਨੇ ਤੁਸੀਂ ਵੀ ਸਾਡੇ ਵਾਸਤੇ ਮਗਰੀ ਆਏ।
ਉਹੀ ਗੱਲ ਹੈ, ਚੱਲ ਕਰਨਾ ਹੀ ਪੈਂਦਾ ਇਸ ਨਹੀਂ, ਪਰ ਮੈਂ ਵੀ ਹੁਣ
ਸਰਵਣ ਨੂੰ ਕਹਿ ਲੈ ਉਹਨੂੰ, ਬੱਚੇ ਨੂੰ ਉਹਨੂੰ ਕਹਿ ਲੈ ਆ।
ਗੱਲ ਨੂੰ ਅਸੀਂ ਕਿਹਾ ਠੀਕ ਆ ਚੱਲ।
ਉਹਨੂੰ ਕਹਿ ਹੌਲੀ ਹੌਲੀ ਤੋਰ ਲਿਆ ਉਹਨੂੰ।
ਭਾਈਆਂ ਪਿੱਛੇ ਭਾਈ ਕਹਿ ਦਿੰਦੇ ਆ, ਬੰਦਾ ਕਹਿੰਦਾ ਯਾਰ ਸਾਡੀ ਚਾਹੇ ਬੋਲਬਾਣੀ ਨਹੀਂ ਹੈਗੀ ਪਰ ਅਸੀਂ ਕਹਿਣਾ ਨਹੀਂ ਗਾ ਮਾੜਾ ਚੰਗਾ।
ਤੇ ਹੋਰ ਫਿਰ ਕੀ ਗੱਲ ਤਾਂ ਹੈ ਹੀ ਹੈ। ਇਹਨੂੰ ਮੈਂ ਤਾਂ ਨਾ ਵੀ ਤੇਰੇ ਦਿਮਾਗ 'ਚ ਨਹੀਂ ਗੱਲ।
ਉਹ ਭਰਾ ਵੇ ਵੀ ਆਪਣਾ, ਇਹ ਕਿਹੜਾ ਦੁਸ਼ਮਣ ਆ। ਇਹ ਬਾਅਦ ਚ ਸੋਚੂਗਾ ਯਾਰ ਮੈਂ ਐਵੇਂ ਗੱਲ ਪੈਂਦਾ ਸੀ ਸੰਸਥਾ ਵਾਲਿਆਂ ਦੇ ਆਇਆਂ ਦੇ।
ਹਾਂ ਗੱਲ ਠੀਕ ਆ, ਹੌਲੀ ਹੌਲੀ ਹੋ ਜਾਂਦਾ ਬੰਦੇ ਨੂੰ।
ਮੁੜ ਕੇ ਤੈਨੂੰ ਕਿਤੇ ਕੰਮ ਪੈ ਗਿਆ ਤੂੰ ਸਾਨੂੰ ਫੋਨ ਕਰਨਾ, ਕਹਿਣਾ ਆਇਓ ਯਾਰ ਇਹ ਸਾਡੇ ਪਿੰਡ ਇੱਕ ਜਵਾਕ ਬੰਨਿਆ ਕਿਸੇ ਨੇ।
ਇਹਦੇ ਪਿੰਡ ਹੋਰ ਵੀ ਹੈਗੇ ਆ।
ਠੀਕ ਹੈ ਜੀ।
ਹੈਗੇ ਤੁਹਾਡੇ ਪਿੰਡ ਹੋਰ ਵੀ, ਠੀਕ ਹੈ ਜੀ। ਤੁਹਾਨੂੰ ਸਾਰਿਆਂ ਨੂੰ ਪਤਾ ਵਾ, ਪਤਾ ਮੈਨੂੰ ਵੀ ਆ, ਠੀਕ ਹੈ ਜੀ। ਪਰ ਉਹਨਾਂ ਨੂੰ ਬੇਨਤੀ ਕਰਨੀ ਆ, ਠੀਕ ਹੈ ਜੀ।
ਹਾਂ, ਕਿਹੜਾ ਬੇਨਤੀ?
ਬੇਨਤੀ।
ਸਰਪੰਚ ਸਾਹਿਬ ਬੈਠੇ ਆ, ਅਸੀਂ ਤਾਂ ਕਹਿੰਦੇ ਵੀ
ਠੀਕ ਹੈ ਜੀ। ਮੈਂ ਨਹੀਂ ਚਾਹੁੰਦਾ ਕਿ ਆਪਾਂ ਹਨਾ, ਹਾਂ ਸਰਪੰਚ ਸਾਹਿਬ ਹਨਾ, ਠੀਕ ਹੈ ਜੀ।
ਤੁਸੀਂ ਤਾਂ ਕਰਾਓ ਚਾਹੇ ਗੁਰੂ
ਅਸੀਂ ਅੱਜ ਆਏ ਆ, ਬੱਚੇ ਮੈਨੂੰ ਤੁਹਾਡੇ ਪਿੰਡ ਕਾਫੀ ਘਰਾਂ ਦੇ ਵਿੱਚ ਹੈਗੇ ਆ, ਠੀਕ ਹੈ ਜੀ।
ਗੁਰੂ ਘਰ ਤੁਸੀਂ
ਇੱਕ ਅਨਾਉਂਸਮੈਂਟ ਕਰ ਦਿਓ, ਮੈਂ ਨਹੀਂ ਚਾਹੁੰਦਾ ਕਿ ਆਪਾਂ ਉਹਨਾਂ ਨਾਲ ਉਲਝੀਏ। ਅਸੀਂ ਉਹਨਾਂ ਤੇ ਨਾ ਕੋਈ ਰੌਲਾ ਪਾਵਾਂਗੇ, ਨਾ ਕੋਈ ਵੀਡੀਓ ਬਣਾਵਾਂਗੇ। ਸਾਡੇ ਬੱਚੇ ਇਦਾਂ ਵਾਪਸ ਕਰ ਦਿਓ, ਠੀਕ ਹੈ ਜੀ। ਹਾਂ, ਜੇਕਰ ਕਿਸੇ ਦੇ ਘਰ ਹੈਗੇ ਆ, ਉਹਨਾਂ ਕੇ ਦੱਸ ਦਿਓ, ਠੀਕ ਹੈ ਜੀ। ਮੰਦਬੁੱਧੀ ਬੱਚੇ ਹੈਗੇ ਆ ਕਿਸੇ ਘਰ, ਆਪ ਆਣ ਕੇ ਸੌਂਪ ਦਿਓ, ਕਿਸੇ ਦੇ ਥਰੂ ਘੱਲ ਦਿਓ, ਆਪ ਅੱਗੇ ਬਣਾਓ। ਅਸੀਂ ਕੁਝ ਨਹੀਂ ਬੋਲਦੇ, ਨਾ ਵੀਡੀਓ ਬਣਾਵਾਂਗੇ, ਨਾ ਉਹ ਬੰਦੇ ਅੱਗੇ ਆਉਣਗੇ। ਪਰ ਜੇਕਰ ਅੱਜ ਉਹਨਾਂ ਨਾ ਦਿੱਤਾ ਤੇ ਮੈਂ ਕਿਸੇ ਮਹੀਨੇ 15 20 ਦਿਨ ਮੈਂ ਫਿਰ ਰਹਿਣ ਦੇ।
ਬਹਿ ਬਹਿ ਯਾਰ।
ਨਹੀਂ ਕੋਈ ਨਹੀਂ ਕਹਿੰਦੇ, ਕੋਈ ਨਹੀਂ, ਕੋਈ ਨਹੀਂ ਕਹਿੰਦਾ, ਆ ਜਾ ਬਹਿ ਜਾ।
ਵੇਲਾ ਡਰਦਾ ਮੰਜੇ ਤੇ ਬਹਿਣ ਤੋਂ ਵੀ।
ਐ ਹੋ ਗਿਆ।
ਸਰਵਣਾ ਮੇਰੇ ਓਏ ਪਾਉ ਜਾਂ ਕੋਟੀ ਕਾਟੀ ਕੋਈ ਪਾ ਦੇ ਤੇ ਜਾਂ ਫਿਰ ਆਪਾਂ ਜੈਕਟਾਂ ਪਾਈਆਂ ਸਾਰਿਆਂ ਨੇ, ਉਹਨੇ ਵਿਚਾਰੇ ਨੇ ਅੱਧੀਆਂ ਬਾਂਹ ਵਾਲੀ ਪਾਈ ਆ ਤੇ ਗੱਡੀ ਚੋਂ ਕੱਢ ਕੇ ਪਾ ਦੇ ਜਾਂ ਬੰਦੇ ਨੂੰ ਇਹ ਕਿਆ ਪਾਲਾ। ਹਾਂ ਪਵਾ ਦੇ ਸਰਵਣ, ਪਵਾ ਦੇ ਨੂੰ।
ਕੋਈ ਠੰਡ ਕੇ ਪਾ ਦੇ, ਪਾ ਲਾ ਪਾ ਲਾ ਕੋਈ।
ਵੇ ਖੁਸ਼ ਹੋ ਗਿਆ ਜੀ।
ਬਾਹਾਂ 'ਚ ਵੀ ਤਕਲੀਫ ਦਿੱਕਤ ਆ ਨਾ ਬਾਬਾ ਜੀ।
ਪਵਾ ਦੇ।
ਇਹ ਬਾਹਾਂ 'ਚ ਵੀ ਦਿੱਕਤ ਆ ਮੈਂ
ਹੈ ਕੀ ਤਾਂ ਕਿੱਥੇ ਕਿੱਥੇ ਕੀ ਹੋਇਆ ਹੋਣਾ।
ਉਹ ਨਹੀਂ।
ਰਹਿਣ ਦੇ।
ਆ ਗਈ ਆ ਯਾਰ।
ਗੱਲ ਤੇ ਸੁਣ, ਗੱਲ ਤੇ ਸੁਣ।
ਨਹੀਂ
ਉਹ ਮੈਂ ਠੰਡ ਲੱਗਣ ਦੀ ਨਹੀਂ, ਆਪਾਂ ਜੈਕਟਾਂ ਪਾਈਆਂ ਹਨਾ।
ਪਾ ਲਾ ਪਾ ਲਾ ਪਾ ਲਾ।
ਤਾਂ ਰੱਖ ਚੱਲ ਰਹਿਣ ਦੇ।
ਪਾਲਾ ਯਾਰ ਯਾਰ ਫਿਰ
ਨਵੀਂ ਲੈ ਕੇ ਜਾਊਂਗਾ, ਨਵੀਂ।
ਓਏ ਨਾ, ਓਏ ਨਾ ਤੇ ਦੱਸ ਦੇ ਆਪਦਾ। ਨਾ ਤੇ ਦੱਸ ਦੇ, ਹੱਥ ਤੇ ਮਿਲਾ, ਹੱਥ ਮਿਲਾ ਕਿੱਦਾਂ ਹੈ?
ਪਾਲਾ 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 ਮਾਰਨਾ ਯਾਰ।
ਹੱਥ ਤੇ ਮਿਲਾ, ਛੱਡ ਦੇ, ਹੱਥ ਤੇ ਮਿਲਾ। ਕਿੱਦਾਂ ਫਿਰ? ਹੋਰ ਸੁਣਾ, ਠੀਕ ਠਾਕ ਸਿਹਤਾਂ? ਨਾਂ ਕੀ ਹੈ ਤੇਰਾ? ਤੇਰਾ ਨਾਂ ਕੀ ਆ ਓਏ? ਦੱਸ ਦੇ ਨਾਂ ਕੀ ਤੇਰਾ ਹੈ? ਨਾਂ ਕੀ ਤੇਰਾ ਹੈ? ਕੀ ਨਾਂ ਕੀ ਤੇਰਾ? ਦੱਸ ਦੇ। ਹਾਂ, ਪਿੰਡ ਕਿਹੜਾ ਤੇਰਾ ਹੈ? ਪਿੰਡ ਕਿਹੜਾ ਦੱਸ ਦੇ। ਐ ਦੇ ਦੇ ਮੈਨੂੰ ਥੋੜੇ ਜਿਹੇ।
ਲਾ ਲੈ ਠੀਕ ਹੈ।
ਹੈ?
ਇਹ ਦੇਖਣਾ।
ਦੇ ਦੇ। ਹਾਂ, ਨਾਂ ਕੀ ਤੇਰਾ? ਤੇਰਾ ਨਾਂ ਕੀ ਆ?
ਲਾਲ।
ਹੈ? ਤੂੰ ਸੌਂਦਾ ਕਿੱਥੇ ਹੁੰਦਾ ਵਾ? ਸੌਂਦਾ ਕਿੱਥੇ ਹੁੰਦਾ ਤੂੰ? ਦੱਸੇਗਾ ਕਿੱਥੇ ਸੌਂਦਾ ਹੁੰਦਾ?
ਇੱਕ ਓਏ ਸਰਵਨ ਰੱਖ ਲੈ ਇੱਥੇ। ਸੌਂਦਾ ਕਿੱਥੇ ਹੁੰਦਾ? ਦੱਸ ਕਿੱਥੇ ਸੌਂਦਾ ਨਾ ਤੂੰ? ਹੈਂ? ਕਿਹੜੇ ਕਮਰੇ 'ਚ? ਕਮਰੇ ਕਿਹੜੇ ਸੌਂਦਾ ਨਾ? ਬਰਾਂਡੇ ਸੌਂਦਾ ਨਾ? ਕਿੱਥੇ? ਦੱਸ ਕਿੱਥੇ ਸੌਂਦਾ ਨਾ? ਮੰਜਾ ਕਿੱਥੇ ਤੇਰਾ? ਤੇਰਾ ਮੰਜਾ ਕਿੱਥੇ ਆ? ਮੈਂ ਹੋਰ ਦਊਂ ਫਿਰ ਪੈਸੇ।
ਨਾ।
ਹੈਂ? ਫਿਰ ਹੋਰ ਦਊਂ ਪੈਸੇ। ਮੰਜਾ ਕਿਹੜਾ ਤੇਰਾ? ਦੱਸ ਦੇ ਕਿਹੜੇ ਮੰਜੇ ਸੌਂਦਾ ਨਾ ਤੂੰ? ਹੈਂ? ਦੱਸ ਦੇ, ਚਾਹ ਪੀਣੀ ਆ? ਹੈਂ, ਅੱਜ ਬੜਾ ਲਿਸ਼ਕਿਆ ਫਿਰ ਗਿਆ, ਬੜਾ ਤੇਲ ਤੂਲ ਲਾਇਆ ਸੀ। ਵੀਰਾ ਵੇਲਾ ਕੁੱਤੇ ਨੂੰ ਸਾਂਭ ਸਾਂਭ ਰੱਖਦੇ ਜੇ। ਇੱਧਰ ਦੇਖੋ ਵੀਰ, ਕੁੱਤੇ ਨੂੰ ਸਾਂਭ ਸਾਂਭ ਰੱਖਦੇ ਜੇ ਤੇ ਆਹ ਵਿਚਾਰੇ ਜਿਹੜੇ ਮੰਦਬੁੱਧੀ ਵਿਚਾਰੇ ਤੇ ਇਹਨਾਂ ਤੋਂ ਵਿਚਾਰਿਆਂ ਨੂੰ ਤੇ ਤਸ਼ੱਦਦ ਹੁੰਦਾ ਆਹ ਦੁਨੀਆ ਦੇ। ਨਹੀਂ ਦੱਸਦੇ ਹਾਂ ਕੀ ਨਾਂ ਕੀ ਤੇਰਾ? ਹੈਂ? ਨਾਂ ਕੀ ਆ? ਪਿੰਡ ਕਿਹੜਾ ਤੇਰਾ? ਤੇਰਾ ਪਿੰਡ ਕਿਹੜਾ ਵਾ? ਹੈਂ? ਤੇਰਾ ਪਿੰਡ ਕਿਹੜਾ? ਹੈਂ? ਦੱਸ ਦੇ, ਮੇਰਾ ਪੁੱਤ ਨਹੀਂ ਆ, ਮੇਰਾ ਬੁੱਗਾ ਨਹੀਂ ਆ। ਦੱਸ ਦੇ ਪਿੰਡ ਕਿਹੜਾ ਤੇਰਾ? ਹੈਂ? ਪਿੰਡ ਕਿਹੜਾ ਤੇਰਾ? ਮੇਰਾ ਜਾਣਾ ਚਾਹ ਆ, ਚਾਹ ਫੜ।
ਨਾ ਪੀਣੀ।
ਨਹੀਂ ਪੀਣੀ? ਮੰਮੀ ਕੋਲ ਜਾਣਾ ਹੈ? ਮੰਮੀ ਡੈਡੀ ਕੋਲ, ਮੰਮੀ ਡੈਡੀ ਕੋਲ ਜਾਣਾ ਆਪਣੀ ਕੋਲ ਹੈ?
ਆ ਬਾਬੇ ਨੇ ਦਿੱਤੇ ਆ ਪੈਸੇ ਤੇ ਬਾਬਾ ਚੱਲਦੇ।
ਹੋਰ ਹੋਰ।
ਨਹੀਂ ਦੇ ਆ ਗਈ ਨਾ।
ਚੱਲਦੇ ਆ, ਠੀਕ ਆ।
ਹੈਂ?
ਕੀ ਖਾਣੀ? ਗਿਚਕ ਖਾਣੀ? ਕੀ ਖਾਣਾ?
ਸੌਂਦਾ ਕਿੱਥੇ ਹੁੰਦਾ ਵਾ? ਚੱਲ ਆ ਜਾ, ਬਹਿ ਕੇ ਗੱਲ ਕਰੀਏ।
ਰਾਤ ਨੂੰ ਕਿੱਥੇ ਸੌਂਦਾ ਰਾਤ ਨੂੰ ਕਿੱਥੇ ਲੰਮੇ ਪੈਂਦਾ ਹੁੰਦਾ?
ਰਾਤ ਨੂੰ ਕਿੱਥੇ ਸੌਂਦਾ ਨਾ?
ਚਾਚੇ ਘਰੇ ਸੌਂਦਾ ਕਿੱਥੇ ਹੁੰਦਾ?
ਦੱਸ ਦੇ।
ਸੌਂਦਾ ਪਰਲੇ ਘਰੇ ਆ, ਪਰਲੇ ਘਰੇ ਸੌਂਦਾ ਲੱਗਦਾ। ਹਾਂ।
ਆ ਜਾ।
ਪਰਲੇ ਘਰੇ ਸੌਂਦਾ।
ਵੇਖ ਲਾ ਕਿੱਡਾ ਪਿਆਰਾ ਬੰਦਾ ਨਾ।
ਸੌਂਦਾ ਪਰਲੇ ਘਰੇ ਆ, ਦੋ ਘਰਾਂ ਦਾ ਸਾਂਝਾ ਹੀ ਆ ਤੇ।
ਨਾਂ ਤੇ ਦੱਸ ਦੇ ਤੇਰਾ ਕੀ ਆ? ਹੈਂ? ਓਏ ਚੱਲ ਆ ਉਰੇ ਗੱਲ ਸੁਣ। ਮੈਨੂੰ ਫੜਾ ਲਾ। ਹੈਂ? ਆ ਮੈਨੂੰ ਫੜਾ ਲਾ ਪੈਸੇ।
ਇਹ ਲਾਈ ਅੱਗੇ।
ਹੈਂ?
ਇਹ
ਮੈਨੂੰ ਫੜਾ ਲਾ, ਬਾਅਦ ਚ ਲੈ ਲਈ ਮੇਰੇ ਤੋਂ, ਬਾਅਦ ਚ ਲੈ ਲਈ ਮੇਰੇ ਤੋਂ ਪੈਸੇ। ਹੈਂ? ਮੇਰੇ ਤੋਂ ਲੈ ਲਈ। ਜਿੱਪ ਬੰਦ, ਇੱਕ ਮਿੰਟ ਆ ਵੀਰ ਫੜੀ ਕਰ, ਮੈਂ ਕਰਦਾ ਬੰਦ। ਆ ਜਾ, ਆ ਜਾ ਮੇਰਾ ਪੁੱਤ, ਆ ਜਾ, ਆ ਜਾ, ਆ ਜਾ, ਆ ਜਾ ਮੇਰਾ ਪੁੱਤ, ਆ ਜਾ, ਆ ਜਾ, ਉੱਥੇ ਆ ਜਾ। ਇਹ ਡਰਦਾ ਨਹੀਂ ਜਾਂਦਾ ਹਨਾ। ਆ ਜਾ, ਉੱਥੇ ਪੀਨੇ ਆ ਜਾ। ਕੁਝ ਨਹੀਂ ਆਂਦਾ ਤੈਨੂੰ, ਕੋਈ ਕੁਝ ਨਹੀਂ ਆਂਦਾ, ਕੋਈ ਕੁਝ ਨਹੀਂ। ਹੋਰ ਠੀਕ ਠਾਕ ਵੀਰੇ?